ਹੁਣ ਫਿਰ ਬੰਦਾ ਏਦਾਂ ਕਹਿੰਦਾ ਵੀ ਇੰਟਰਨੈਟ ਬੰਦ ਹੋ ਗਿਆ ਸੀ, ਉੱਥੇ ਬਹੁਤ ਔਖਾ ਸੀ ਵੀ ਮਤਲਬ ਡਰ ਦਾ ਮਾਹੌਲ ਸੀਗਾ, ਐਂ ਸੀ ਜਾਂ ਉਹ ਸੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਵੀ ਨਹੀਂ ਵੈਸੇ ਵੀ ਕਰਮਪਾਲ ਹਨਾ, ਬਹਾਨੇ ਚਲੋ ਹੈਗੇ ਨੇ, ਚਲੋ ਪੰਜਾਬ ਦੇ ਵਿੱਚ ਵੈਸੇ।
ਹਾਂ, ਨਹੀਂ ਹੋ ਜਾਂਦਾ।
ਹੂੰ।
ਮੈਂ ਇੱਥੋਂ ਆਪਾਂ ਕਹਿ ਦਿੰਦੇ ਹਾਂ, ਇੱਥੇ ਬੰਦਾ ਚਲੋ ਇਕੱਲਾ ਰਹਿੰਦਾ, ਇੱਕ ਜਾਣੇ ਨਾਲ ਦੋ ਜਣਿਆਂ ਨਾਲ ਰਹਿੰਦਾ, ਉੱਥੇ ਜਿਵੇਂ ਜੋ ਵੀ ਬੰਦਾ ਚੱਲ ਪਲੈਨ ਸੋਚਦਾ ਨਾ ਵੀ ਮੈਂ ਹੁਣ ਇੱਕ ਮਹੀਨਾ ਇੰਡੀਆ ਜਾ ਰਿਹਾ, ਮੈਂ ਆਹ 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 ਚੀਜ਼ਾਂ ਕਰ ਲੂੰ, ਐਂ ਕਰ ਲੂੰ। ਉਹ ਜਦੋਂ ਤੁਸੀਂ ਉਹ ਸਿਚੁਏਸ਼ਨ ਦੇ ਵਿੱਚ ਜਾਂਦੇ ਹੋ ਫਿਰ ਤੁਹਾਨੂੰ ਪਤਾ ਲੱਗਦਾ ਵੀ ਉਹ ਹੁੰਦੀਆਂ ਜਾਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ, ਉੱਦਾਂ ਹੀ ਆ।
ਹਾਂ, ਬਿਲਕੁਲ ਇਨਵਾਇਰਮੈਂਟ ਡਿਫਰੈਂਟ ਹੋ ਜਾਂਦਾ। ਇੱਥੇ ਤੁਸੀਂ ਇਕੱਲੇ ਰਹਿੰਦੇ ਹੋ, ਕੰਮ 'ਤੇ ਜਾਂਦੇ ਹੋ, ਘਰੇ ਹੁੰਦੇ ਹੋ, ਤੁਹਾਡੀਆਂ ਰਿਸ਼ਤੇਦਾਰੀਆਂ ਨਹੀਂ, ਕੋਈ ਮਰਗ ਨਹੀਂ, ਕੋਈ ਭੋਗ ਨਹੀਂ, ਕੋਈ ਅਖੰਡ ਪਾਠ ਨਹੀਂ, ਕੋਈ ਵਿਆਹ ਸ਼ਾਦੀ ਨਹੀਂ, ਬਹੁਤ ਘੱਟ ਆ। ਮਤਲਬ ਜਿੰਨਾ ਜੇ ਬੰਦੇ ਪੁਰਾਣੇ ਜਿਹੜੇ 15-20 ਸਾਲਾਂ ਤੋਂ ਰਹਿ ਰਹੇ ਉਹਨਾਂ ਨੂੰ ਪੈਂਦੀਆਂ ਹੋਣੀਆਂ ਪਾਰਟੀਆਂ, ਜਿਹੜੇ ਮਤਲਬ ਮੇਰੇ ਵਰਗੇ ਨਵੇਂ ਬੰਦੇ ਆ ਉਹਨਾਂ ਲਈ ਇੰਨਾ ਜ਼ਿਆਦਾ ਨਹੀਂ ਹੁੰਦਾ ਹੈ ਨਾ।
ਹਾਂ,
ਕੀ ਕਹਿਣਾ, ਘਰੇ ਕੋਈ ਘਰੇ ਜਾਂ ਘਰ ਦੇ ਵਿੱਚ ਕੋਈ ਪ੍ਰੋਗਰਾਮ, ਪਾਰਟੀ, ਬਰਥਡੇ ਆ, ਉਦੋਂ ਬੰਦਾ ਛੁੱਟੀ ਲੈਂਦਾ ਜਾਂ ਉਦੋਂ ਟਾਈਮ ਆਪਣਾ ਕੱਢਦਾ, ਨਹੀਂ ਤਾਂ ਬਸ ਕੰਮ ਹੁੰਦਾ ਜਾਂ ਘਰੇ ਹੁੰਦਾ ਬੰਦਾ ਬਸ ਉਦੋਂ ਬਾਅਦ।
ਵੈਸੇ ਵੀ ਕਰਮਪਾਲ ਬੰਦਾ ਅਵੋਇਡ ਹੀ ਕਰਦਾ ਵਾ ਜਦੋਂ ਬੰਦਾ ਨਵੀਂ ਜਗ੍ਹਾ ਜਾਂਦਾ ਵਾ, ਉਹਨੂੰ ਇਹ ਹੁੰਦਾ ਮੈਂ ਯਾਰ ਵੱਧ ਤੋਂ ਵੱਧ ਕੰਮ ਕਰਾਂ ਹਨਾ, ਮੈਂ ਆਪਣਾ ਰੂਮ ਦਾ ਰੈਂਟ ਪੇ ਕਰਨਾ ਆ, ਮੈਂ ਆਪਣੀ ਕੋਈ ਗੱਡੀ ਲਈ ਉਹਦਾ ਰੈਂਟ ਪੇ ਕਰਨਾ ਹੈ ਨਾ।
ਹਾਂ ਬਿਲਕੁਲ।
ਤੇ ਹੁਣ ਮੈਂ ਇਹੀ ਪੁੱਛੂੰਗਾ ਵੀ ਜਿਸ ਵਕਤ ਤੂੰ ਆਸਟ੍ਰੇਲੀਆ ਸੀਗਾ, ਤੂੰ ਪੰਜਾਬ ਬਾਰੇ ਕੀ ਸੋਚਦਾ ਸੀਗਾ ਕਿ ਬਈ ਮੈਂ ਇੰਨੇ ਟਾਈਮ ਬਾਅਦ ਜਾ ਰਿਹਾ ਵਾ, ਪੰਜਾਬ ਕਿੱਦਾਂ ਦਾ ਹੋਊਗਾ ਹਨਾ।
ਬਿਲਕੁਲ। ਹੂੰ। ਹਾਂ।
ਤੇ ਪਹਿਲਾਂ ਤੂੰ ਇਹ ਦੱਸ ਮੈਨੂੰ, ਤੇ ਉਸ ਤੋਂ ਬਾਅਦ ਅਗਲਾ ਸਵਾਲ ਮੈਂ ਤੈਨੂੰ ਨਾਲ ਹੀ ਫਿਰ ਪੁੱਛੂੰਗਾ ਬਈ ਜਿੱਦਾਂ ਦਾ ਤੂੰ ਸੋਚਿਆ ਸੀਗਾ ਕਿ ਵਾਕਈ ਹੀ ਉੱਦਾਂ ਦਾ ਰਿਹਾ?
ਹਾਂ, ਉੱਦਾਂ ਦਾ ਤਾਂ ਨਹੀਂ, ਪਰ ਵੀ ਜਿਸ ਹਿਸਾਬ ਨਾਲ ਟੈਕਨੋਲੋਜੀ ਇੱਕਦਮ ਗਰੋ ਹੋਈ ਸੀਗੀ ਨਾ, ਜੀਓ ਜੂਓ ਆਇਆ ਸੀ, ਵੀ ਲੱਗਿਆ ਸੀ ਬੰਦੇ ਹੈ ਨਾ ਜਿਵੇਂ ਟੈਕਨੋਲੋਜੀ ਨਾਲ ਜੁੜੇ ਆ ਤਾਂ ਬਹੁਤ ਜ਼ਿਆਦਾ ਸਮਾਰਟ ਹੋ ਗਏ ਹੋਣੇ ਆ, ਫਰਕ ਪੈ ਗਿਆ। ਉਹ ਪਿਆ ਫਰਕ ਨੋ ਡਾਊਟ, ਸਮੇਂ ਦੇ ਹਿਸਾਬ ਨਾਲ ਹਰ ਚੀਜ਼ ਦੇ ਵਿੱਚ ਫਰਕ ਪੈਂਦਾ ਰਹਿੰਦਾ।
ਬਿਲਕੁਲ।
ਪਰ ਜਿਹੜੀ ਡਿਵੈਲਪਮੈਂਟ ਜਿਵੇਂ ਸੋਚੀ ਸੀਗੀ ਵੀ ਸ਼ਾਇਦ ਮੈਂ 4-5 ਸਾਲਾਂ ਬਾਅਦ ਆਇਆ, ਆਲਮੋਸਟ 4.5 ਸਾਲ ਬਾਅਦ।
ਹਾਂਜੀ ਹਾਂਜੀ।
ਪਰ ਜਿਵੇਂ ਮੰਨ ਲਾ ਵੀ ਆਪਾਂ ਨੂੰ ਯਾਦ ਹੁੰਦਾ ਨਾ ਅੱਖਾਂ ਮੀਚ ਕੇ ਵੀ ਸਕੂਟਰ ਚਲਾ ਕੇ ਜਾਂਦੇ ਹੁੰਦੇ ਸੀ, ਮੈਂ ਸਕੂਟਰ ਹੀ ਹੁੰਦਾ ਸੀ ਮੇਰੇ ਕੋਲ, ਤੇ ਜਿਹੜਾ ਖੱਡਾ ਸਾਲਾ ਜਿੱਥੇ ਸੀਗਾ ਉੱਥੇ ਦਾ ਉੱਥੇ ਹੀ ਆ।
ਹਾਂਜੀ ਹਾਂਜੀ। ਸਹੀ ਆ।
ਜਿਹੜੇ ਮੋੜ 'ਤੇ ਜਿੱਥੇ ਮਤਲਬ ਮਿੱਟੀ ਘਸੀ ਹੋਈ ਰੋਡ ਤੋਂ ਜਾਂ ਬਜਰੀ ਇੱਥੋਂ ਵੀ ਘੱਟ ਆ, ਇੱਥੇ ਵੱਧ ਆ, ਆਪਾਂ ਨੂੰ ਪਤਾ ਲੱਗ ਜਾਂਦਾ ਨਾ ਡੇਲੀ ਤੁਸੀਂ ਜਿਹੜੇ ਰਾਹ ਜਾਂਦੇ ਹੋ ਵੀ ਹਾਂ, ਵੀ ਤੋਂ ਬਾਅਦ ਇੱਥੋਂ ਇੱਧਰ ਨੂੰ ਮੁੜਨਾ, ਇੱਥੋਂ ਮਜ਼ਾ ਆਹ ਖੱਡਾ ਜਿਹਾ ਆਊਗਾ।
ਬਿਲਕੁਲ ਬਿਲਕੁਲ।
ਮਤਲਬ ਉਹ ਇਕੱਲੀ ਇਕੱਲੀ ਸੜਕ ਦਾ, ਇਕੱਲੀ ਇਕੱਲੀ ਜਿਹੜੇ ਰਾਹ ਦਾ ਖੱਡੇ, ਉਹ ਸਾਰਾ ਕੁਛ ਉਵੇਂ ਦਾ ਉਵੇਂ ਹੀ ਸੀਗਾ। ਫਰਕ ਪਿਆ, ਨਵੇਂ ਬਾਜ਼ਾਰਾਂ ਦੇ ਵਿੱਚ ਨਵੀਆਂ ਦੁਕਾਨਾਂ ਬਹੁਤ ਆਈਆਂ, ਫੂਡ ਮਾਰਕੀਟ ਜਿਵੇਂ ਇੱਥੇ ਬਾਜ਼ਾਰਾਂ ਦੇ ਵਿੱਚ ਇੱਥੇ ਆ, ਉਵੇਂ ਇੰਡੀਆ ਦੇ ਵਿੱਚ ਨਵੇਂ ਸਟੋਰ ਵਗੈਰਾ ਕਾਫੀ ਦੇਖੇ।
ਜੀ। ਜੀ, ਗਰੋਸਰੀ ਸਟੋਰ ਵਗੈਰਾ।
ਤਾਂ ਸੋਚਿਆ ਤਾਂ ਹਾਂ, ਸੋਚਿਆ ਮੈਂ ਸੀਗਾ ਵੀ ਹਾਂ ਲੋਕਾਂ ਦੀ ਥਿੰਕਿੰਗ ਦੇ ਵਿੱਚ ਟੈਕਨੋਲੋਜੀ ਦੇ ਨਾਲ ਫਰਕ ਪਿਆ, ਜਿਵੇਂ ਮੈਂ ਸੁਣਦਾ ਹੁੰਦਾ ਸੀ ਨਾ ਪਹਿਲਾਂ ਬਈ ਜਿਹੜੀ ਲੋਕ ਵੀ ਸਾਡੀ ਜਿਹੜੀ ਸੋਚ ਆ ਇਹਨੂੰ ਟੈਕਨੋਲੋਜੀ ਚੇਂਜ ਕਰ ਦੂ।
ਬਿਲਕੁਲ।
ਹਾਂ, ਪਰ ਇੰਨੀ ਜ਼ਿਆਦਾ ਨਹੀਂ।
ਨਹੀਂ, ਫਰਕ ਤਾਂ ਕਰਮ ਪਿਆ ਵਾ, ਜਿੱਦਾਂ ਤੁਸੀਂ ਕਿਹਾ ਖੱਡਿਆਂ ਦੀ ਗੱਲ ਕਰੀ, ਕਿਉਂਕਿ ਉਹ ਤਾਂ ਚਲੋ ਅਲੱਗ ਡਿਫਰੈਂਟ ਆ, ਕਿਉਂਕਿ ਉਹ ਤਾਂ ਸਰਕਾਰਾਂ ਦੁਆਰਾ ਕਰਿਆ ਜਾਣਾ ਹੁੰਦਾ ਵਾ, ਹਨਾ। ਜਾਂ ਅਸੀਂ ਜਿੱਦਾਂ ਕੋਈ ਪ੍ਰਤੀਨਿਧੀ ਚੁਣਦੇ ਆ।
ਹਾਂ।
ਤੇ ਪਰ ਇਹ ਆ ਬਈ ਜਿੱਦਾਂ ਤੁਸੀਂ ਹੁਣ ਇੰਟਰਨੈਟ ਦੀ ਗੱਲ ਕਰੀ ਆ, ਹੁਣ ਇੰਟਰਨੈਟ ਨੇ ਤਾਂ ਸਾਨੂੰ ਇਹਨਾਂ ਮੁੱਦਿਆਂ ਤੋਂ, ਸਾਡੀਆਂ ਆਪਣਾ ਸਿਹਤ ਸਹੂਲਤਾਂ ਤੋਂ ਜਾਂ ਸਾਨੂੰ ਪ੍ਰੈਕਟੀਕਲਟੀ ਤੋਂ ਬਹੁਤ ਦੂਰ ਕਰ ਦਿੱਤਾ ਇੰਡੀਆ ਦੇ ਵਿੱਚ ਤਾਂ ਪੰਜਾਬ ਤੁਸੀਂ ਹੁਣ ਦੇਖਿਆ ਹੀ ਹੋਣਾ ਵਾ ਖਾਸ ਕਰਕੇ, ਹਨਾ।
ਹੂੰ। ਹਾਂ, ਜਿਹੜਾ ਕੁਛ ਮੈਂ ਸੋਚਿਆ ਸੀ ਉਹ ਤਾਂ ਦੱਸਤਾ, ਜੋ ਮੈਂ ਦੇਖਿਆ ਵਾ ਉਹ ਹੁਣ ਮੈਂ ਬਾਅਦ ਚ ਦੱਸਦਾ ਵੀ।
ਜਿੱਥੇ ਹਾਂ ਕਿਉਂਕਿ ਤੂੰ ਦੇਖਿਆ ਹੋਣਾ ਵਾ ਬਈ ਪਹਿਲਾਂ ਚਾਰ ਬੰਦੇ ਕਿਤੇ ਖੜੇ ਸੀਗੇ, ਹਨਾ, ਤਾਂ ਅਗਲਾ ਕਹਿੰਦਾ ਇੱਥੇ ਆਪਾਂ ਚੱਲ ਇੱਥੇ ਇੱਥੇ ਗਰਾਊਂਡ ਦੇ ਵਿੱਚ ਆ ਆਪਾਂ, ਹਨਾ।
ਹਾਂ।
ਤੇ ਉਹ ਚੀਜ਼ਾਂ ਬਿਲਕੁਲ ਤੂੰ ਦੇਖੀਆਂ ਹੋਣੀਆਂ ਗਾਇਬ ਹੋ ਗਈਆਂ ਨੇ।
ਹਾਂ।
ਬੰਦੇ ਕਹਿੰਦੇ ਆ ਵੀ ਹਾਂ ਫੋਨ ਲਾਏ, ਤੂੰ ਕਹਿੰਦੇ ਆ ਮੈਂ ਯਾਰ ਆਹ ਚੀਜ਼ ਕਰ ਰਿਹਾ ਵਾ, ਹਨਾ। ਤੇ ਆਪਾਂ ਕੋਈ ਨਾ ਫੋਨ ਤੇ ਹੀ ਗੱਲ ਕਰ ਲੈਂਦੇ ਆ, ਹਨਾ।
ਹੂੰ।
ਜਾਂ ਤੂੰ ਸੋਚਦਾ ਹੋਵੇਂਗਾ ਵੀ ਯਾਰ ਪਹਿਲਾਂ ਵਾਲੇ ਮੇਰੇ ਦੋਸਤ, ਮੇਰੇ ਪਹਿਲਾਂ ਜਿੱਦਾਂ ਸੀਗੀ ਬੌਂਡਿੰਗ ਸੀ, ਉਹ ਉੱਦਾਂ ਦੀ ਨਹੀਂ ਰਹੀ, ਹਨਾ।
ਹੂੰ। ਹੂੰ। ਨਹੀਂ, ਇੱਦਾਂ ਜਿਵੇਂ ਵੀ ਐਂ ਲੱਗਦਾ ਸੀ ਵੀ ਪਹਿਲਾਂ ਜਿਵੇਂ ਹੁਣ ਪਹਿਲਾਂ ਲੋਕ ਅੱਡੇ ਦੇ ਵਿੱਚ ਜਾਂ ਬੈਂਚ 'ਤੇ, ਜਿਵੇਂ ਆਪਣੇ ਪਿੰਡ ਵਿੱਚ ਥਾਵਾਂ ਹੈਗੀਆਂ, ਥੜਾ ਜਾਂ ਉੱਥੇ ਹੈ ਨਾ ਬੰਦੇ ਬੈਠੇ ਹੁੰਦੇ ਆ।
ਹਾਂਜੀ ਹਾਂਜੀ
ਪਰ ਹੁਣ ਤਾਂ ਲੱਗਦਾ ਵੀ ਬਹੁਤ ਜਲਦੀ ਲੋਕ ਆਪਣੇ ਘਰਾਂ 'ਚ ਵੜ ਜਾਂਦੇ ਆ। <clears throat> ਹੋ ਸਕਦਾ ਉਹ ਫੋਨਾਂ ਕਰਕੇ ਹੀ ਹੋਵੇ। ਮੈਂ ਆਪ ਆਪਣੇ ਘਰ 'ਚ ਦੇਖਿਆ, ਹੁਣ ਮੇਰੇ ਗਾਲਾਂ ਪੈਂਦੀਆਂ ਹੁੰਦੀਆਂ ਸੀ ਜਦੋਂ ਮੇਰੇ ਕੋਲੇ ਫੋਨ ਹੁੰਦਾ ਸੀ, ਵੀ 24 ਘੰਟੇ ਘਰਦਿਆਂ ਨੇ ਗਾਲਾਂ ਕੱਢੀ ਜਾਣੀਆਂ, ਤੂੰ ਸਾਲਿਆ ਇਹਦੇ ਵਿੱਚੋਂ ਕੀ ਕੱਢਣਾ, ਕੀ ਇਹ ਤੇ ਠੁੰਗਾਂ ਜਿਹੀਆਂ ਮਾਰੀ ਜਾਂਦਾ, ਸਾਨੂੰ ਵੀ ਦਿਖਾ ਕੀ ਕਰਦਾ ਕੀ ਨਹੀਂ, ਹਨਾ।
ਹਾਂਜੀ। ਬਿਲਕੁਲ ਬਿਲਕੁਲ
ਤੇ ਹੁਣ ਉਹਨਾਂ ਨੂੰ ਆਪਾਂ ਉਦੋਂ ਸਮਝਾ ਨਹੀਂ ਸੀ ਸਕਦੇ ਵੀ ਨਹੀਂ ਮੈਂ ਟਾਈਮ ਵੇਸਟ ਨਹੀਂ ਕਰ ਰਿਹਾ ਜਾਂ ਕੋਈ ਚੱਜ ਦੀ ਚੀਜ਼ ਵੀ ਦੇਖ ਰਿਹਾ, ਉਹ ਵੀ ਚਾਹੇ ਟਾਈਮ ਵੇਸਟ ਵੀ ਕਰਦੇ ਸੀ ਚਲੋ, ਪਰ ਆਪਾਂ ਉਹਨਾਂ ਨੂੰ ਉਹ ਆਪਣੀ ਗੱਲ ਸਮਝ ਨਹੀਂ ਸੀ ਸਕਦੇ। ਉਹ ਕਹਿੰਦੇ ਸੀ ਵੀ ਇਹ ਪਾਗਲ ਆ ਇਹ ਆ।
ਬਿਲਕੁਲ।
ਪਰ ਮੈਂ ਹੁਣ ਜਾ ਕੇ ਦੇਖਿਆ, ਹੁਣ ਮੈਂ ਉਹਨਾਂ ਨਾਲ ਲੜਦਾ ਸੀ ਵੀ ਯਾਰ ਤੁਸੀਂ 24 ਘੰਟੇ ਫੋਨ 'ਤੇ ਹੀ ਲੱਗੇ ਰਹਿੰਦੇ ਹੋ। ਬੁੜਿਆਂ ਕੋਲੇ, ਡੈਡੀ ਹੁਣਾਂ ਕੋਲੇ, ਤਾਇਆਂ ਕੋਲੇ, ਸਾਰਿਆਂ ਕੋਲੇ ਫੋਨ, ਸਾਰਿਆਂ ਕੋਲੇ YouTube। ਤੇ ਜਦੋਂ ਆਹ ਅੰਮ੍ਰਿਤਪਾਲ ਦੀ ਗੱਲ ਹੋਈ ਆ ਨਾ, ਨੈੱਟ ਜਿਹਾ ਬੰਦ ਹੋਇਆ 3-4 ਦਿਨ, ਤੇ ਬਈ ਸਾਡੇ ਤੋਂ ਜ਼ਿਆਦਾ ਔਖੇ ਤਾਂ ਉਹ ਸੀ।
ਹਾਂਜੀ ਹਾਂਜੀ
ਉਹ ਤਾਂ ਭੱਜੇ ਫਿਰਦੇ, ਉਹਨਾਂ ਦਾ ਭੜਥੂ ਪਿਆ ਪਿਆ ਸੀ ਵੀ ਡਿਸ਼ ਡੁਸ਼ ਟੀਵੀ ਦਾ ਰੀਚਾਰਜ ਕਰਾਓ ਫਲਾਨਾ, ਜਿਵੇਂ ਹੁਣ ਆਪਣਾ ਖੇਤਾਂ 'ਚ ਘਰ ਕਰਕੇ ਕੇਬਲ ਹੈ ਨੀ ਗੀ, ਤੇ ਟੀਵੀ ਟੂਵੀ ਪਹਿਲਾਂ ਇਹਨਾਂ ਨੇ ਬੰਦ ਕਰਕੇ ਰੱਖੇ ਹੋਣੇ ਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ।
ਤੇ ਉਹ ਚੀਜ਼ ਦਾ ਨਿਆਣੇ ਆਪਣੀ ਗੇਮਾਂ ਲਾਈ ਫਿਰਦੇ ਆ, ਤੇ ਮੰਮੀ ਆਪਣਾ ਪਾਠ ਲਾ ਕੇ ਸਵੇਰੇ ਸਾਝਰੇ ਰੱਖ ਦਿੰਦੀ ਆ ਫੋਨ ਰਸੋਈ 'ਚ, ਡੈਡੀ ਉੱਠਣ ਸਾਰ YouTube ਤੇ ਖ਼ਬਰਾਂ ਖੁਬਰਾਂ, ਵਿੱਚ ਹੀ ਸਾਲਾ ਮਿਕਸ ਹੀ ਚੱਲੀ ਜਾਂਦਾ ਕੰਮ, ਵਿੱਚ ਹੀ ਗਾਣੇ।
ਹਾਂ ਹਾਂ,
ਪਰ ਮੈਨੂੰ ਲੱਗਦਾ ਬਹੁਤ ਜ਼ਿਆਦਾ ਅਡਿਕਟ। ਮੈਂ ਭੈਣੇ ਹੁਣਾਂ ਇੱਥੇ ਭੈਣੇ ਵੀ ਮੇਰੇ ਨਾਲ ਗੱਲ ਕਰਦੀ ਸੀ, ਉਹ ਕਹਿੰਦੀ ਵੀ ਤੂੰ ਇੱਕ ਗੱਲ ਫੀਲ ਕੀਤੀ ਆ ਵੀ ਇੰਡੀਆ ਜਾ ਕੇ ਵੀ ਉੱਥੇ ਬਹੁਤ ਜ਼ਿਆਦਾ ਫੋਨ ਦੇ ਅਡਿਕਟ ਹੋ ਗਏ ਲੋਕ, ਵੀ ਇਕੱਲੇ ਨਿਆਣੇ ਨਹੀਂ, ਵੱਡੇ ਬੰਦੇ 50-50, 60-60 ਸਾਲ ਦੇ ਸਾਰੇ, ਸਾਰੇ ਦੇ ਸਾਰੇ।
ਹਾਂਜੀ। ਬਿਲਕੁਲ। ਸਾਰੇ ਹੀ ਸਾਰੇ।
ਹਾਂ।
ਜਿੱਦਾਂ ਆਪਾਂ ਹੁਣ ਫੋਨ ਦੀ ਐਡਿਕਸ਼ਨ ਬਾਰੇ ਗੱਲਬਾਤ ਕਰੀ ਸੀ, ਆਪਾਂ ਉਹਦੇ ਵਿੱਚ ਇਹੀ ਕਰਿਆ ਸੀ, ਮੈਂ ਦੱਸਿਆ ਸੀ ਨਾ ਕਿ ਵੀ 5 ਸਾਲ ਦਾ ਬੱਚੇ ਤੋਂ ਲੈ ਕੇ 50 ਸਾਲ ਤੱਕ ਦਾ ਆਦਮੀ, ਚਾਹੇ ਉਹ ਔਰਤ ਆ, ਉਹ ਫੋਨ ਦੀ ਐਡਿਕਟਡ ਹੀ ਹੋਈ ਪਈ ਆ।
ਹੂੰ।
ਉਹਦਾ ਕਾਰਨ ਇਹ ਆ ਬਈ ਕਿਸੇ ਨੂੰ ਤੁਸੀਂ ਕੋਈ ਚੀਜ਼ ਕਹਿਣੀ ਆ ਹਨਾ, ਜਾਂ ਹੁਣ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਹਾਸੇ ਵਾਲੀ, ਵੀ ਹੁਣ ਅੱਗੇ ਤਾਂ ਬੁੜੀਆਂ ਤਾਨੇ ਮਿਹਣੇ ਅਗਲੇ ਦੇ ਮੂੰਹ ਤੇ ਕਹਿੰਦੀਆਂ ਸੀਗੀਆਂ ਹਨਾ, ਫਲਾਨੇ ਮੈਨੂੰ ਇਹ ਕਿਹਾ ਸੀ, ਹੁਣ ਉਹ ਸਟੇਟਸ ਪਾ ਦਿੰਦੀਆਂ ਹਨਾ, ਤੇ ਸਟੇਟਸ ਪਾ ਦਿੰਦੀਆਂ, ਉਹ ਕਹਿੰਦੀ ਆ ਲੈ ਇਹਨੇ ਦੇਖ ਕੇ ਮੈਨੂੰ ਸਟੇਟਸ ਪਾਇਆ ਹੁਣ।
ਹਾਂ। ਹਾਂ। ਹੂੰ। ਹੂੰ। ਹਾਂ। ਆ। ਕਿਹੜਾ ਰਿਸ਼ਤੇਦਾਰ ਕੀਹਤੋਂ ਰੁੱਸਿਆ ਹੋਇਆ, ਇਹ ਸਟੇਟਸ ਦੇਖ ਕੇ ਪਤਾ ਚੱਲਦਾ ਹੁਣ WhatsApp ਤੇ।
ਹਾਂ, ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ। ਹਾਂ, ਬਿਲਕੁਲ।
ਹਾਂ, ਮੰਨ ਲਓ ਕਿਹਨੇ ਕਿਹਨੂੰ ਨਹੀਂ ਸੱਦਿਆ ਜਾਂ ਕਿਹਨੇ ਕਿਹਨੂੰ ਕਿਹੜੀ ਗੱਲ ਵੱਲੋਂ, ਚਾਹੇ ਕੋਈ ਪੈਸੇ ਦੇ ਲੈਣ-ਦੇਣ ਦੀ ਗੱਲ ਆ, ਚਾਹੇ ਕੋਈ ਸੱਦਣ ਜਾਂ ਪ੍ਰੋਗਰਾਮ ਦੀ ਗੱਲ ਆ, ਉੱਦਾਂ ਦੇ ਹਿਸਾਬ ਨਾਲ ਗਾਣੇ, ਉੱਦਾਂ ਦੇ ਹਿਸਾਬ ਨਾਲ ਸ਼ੇਅਰ ਜੇ ਨਹੀਂ ਹੁੰਦੇ ਹਨਾ, ਸਾਰਿਆਂ ਦੇ ਸਟੇਟਸ ਦੇਖ ਕੇ ਸਮਝ ਲੱਗ ਜਾਂਦੀ ਆ ਕਿ ਵੀ ਆਹ ਬੰਦਾ ਹੁਣ ਉਹਦੇ ਨਾਲ ਰੁੱਸੇ ਹੋਈ ਹੋਈ ਆ, <chuckles> ਆਹ ਰਿਸ਼ਤੇਦਾਰ ਉਹਦੇ ਨਾਲ।
ਹਾਂ, ਹਾਂਜੀ, ਹਾਂ। ਬਾਕੀ ਬਾਕੀ ਇਹ ਵੀ ਆ ਨਾ, ਅਸੀਂ ਮਤਲਬ ਕਿਸੇ ਵੀ ਜਗ੍ਹਾ ਜਾਂਦੇ ਹਾਂ, ਉੱਥੇ ਫੋਟੋਆਂ ਕਰਵਾਉਂਦੇ, ਫੋਟੋ ਸਾਰਿਆਂ ਦੀ ਹੀ ਕਰਵਾ ਲੈਂਦੇ ਆ, ਪਰ ਜਿਹਦੇ ਬੰਦੇ ਨੂੰ ਪਸੰਦ ਨਹੀਂ ਉਹਦੀ ਕ੍ਰੋਪ ਕਰਕੇ ਫੋਟੋ ਪਾ ਦਿੰਦੇ ਆ।
ਹਾਂ।
ਹਨਾ।
ਵਾਕਈ। <chuckles> ਆ ਹਾਂ।
ਉਹ ਤੋਂ ਪਤਾ ਲੱਗਦਾ ਵਾ। ਪਰ ਮੈਂ ਹਾਂ।
ਆਹੀ ਆਹੀ ਵੱਡੀਆਂ ਫੈਮਲੀਆਂ, ਜਿਵੇਂ ਹੁਣ ਆਪਾਂ ਜੁਆਇੰਟ ਫੈਮਲੀਆਂ ਦੇ ਵਿੱਚੋਂ ਆ, ਤੇ ਸਾਰਿਆਂ ਦੇ ਹੀ ਰਿਸ਼ਤੇਦਾਰਾਂ ਤੋਂ ਸਾਰਿਆਂ ਦਾ ਪਤਾ ਲੱਗ ਜਾਂਦਾ ਏਦਾਂ ਹੀ ਫੋਟੋ-ਫੂਟੂਆਂ ਤੋਂ ਵੀ ਕਿਹੜਾ, ਜੇ ਮੰਨ ਲਓ ਪ੍ਰੋਗਰਾਮ ਤੇ ਵੀ ਚਾਹੇ ਇਕੱਠੇ ਹੀ ਗਏ ਹੋ।
ਜੀ, ਜੀ, ਜੀ। ਬਿਲਕੁਲ। ਹੂੰ।
ਹੁਣ ਉਹ ਮਿਲਣੀ ਤੋਂ ਹੀ, ਹੱਥ ਮਿਲਾਉਣ ਤੋਂ ਜਾਂ ਮਿਲਣੀ ਤੋਂ ਹੀ ਪਤਾ ਲੱਗ ਜਾਂਦਾ।
ਬਿਲਕੁਲ, ਬਿਲਕੁਲ।
ਹੂੰ।
ਵੀ ਕਿੱਦਾਂ ਦਾ, ਕਿੱਦਾਂ ਦਾ। ਨਹੀਂ, ਨਹੀਂ, ਟੈਕਨੋਲੋਜੀ ਨੇ ਤੁਸੀਂ ਦੇਖਿਆ ਹੀ ਹੋਣਾ, ਹੁਣ ਟੈਕਨੋਲੋਜੀ ਨੇ ਅਸਰ ਤਾਂ ਬਹੁਤ ਕਰਤਾ ਵਾ, ਪਰ ਅਸਰ ਇਹਨੇ ਸਾਡੇ ਤੇ ਪੋਜ਼ੀਟਿਵ ਵੇ ਨੇ ਨਹੀਂ ਕਰਿਆ ਹੈਗਾ, ਹਨਾ।
ਹਾਂ। ਹੂੰ। ਹਾਂ।
ਜਿੱਦਾਂ ਹੁਣ ਇੰਟਰਨੈਟ ਇੰਨਾ ਜ਼ਿਆਦਾ ਵਾ ਹਨਾ, ਮਿਲਦਾ ਵਾ, ਤਾਂ ਉਹ ਲੋਕ ਪਰਸਨਲ ਆਪਣੇ ਗੋਲਸ ਲਈ, ਆਪਣੇ ਡਰੀਮਸ ਲਈ ਜਾਂ ਆਪਣੀ ਨੌਲੇਜ ਲਈ ਘੱਟ ਵਰਤਦੇ ਆ, ਆਪਣਾ ਟਾਈਮ ਟਪਾਉਣ ਲਈ ਜ਼ਿਆਦਾ ਵਰਤਦੇ ਆ, ਹਨਾ।
ਹੂੰ। ਬਿਲਕੁਲ।
ਤੇ ਉੱਦਾਂ ਦੀਆਂ ਚੀਜ਼ਾਂ ਹੀ ਸੁਜੈਸਟ ਕਰੀਆਂ ਜਾਂਦੀਆਂ ਨੇ, ਹਨਾ।
ਹੋਰ ਵੀ ਜਿਵੇਂ ਆਪਾਂ ਜਦੋਂ ਅਸੀਂ ਗਏ ਹਾਂ ਟ੍ਰੈਫਿਕ <clears throat> ਸਾਡੇ 'ਚੋਂ ਅਸੀਂ ਦਿੱਲੀ ਵੜਦੇ ਤੋਂ ਹੀ ਮਤਲਬ ਫੀਲ ਜਿਹਾ ਹੋ ਗਿਆ ਸੀ ਵੀ ਸਾਲਾ ਇੱਥੇ ਬਹੁਤ ਔਖਾ, ਨਹੀਂ ਸੁਧਰ ਸਕਦਾ ਕੰਮ, ਉੱਥੇ ਸਿਸਟਮ ਹੋਰ ਹਿਸਾਬ ਨਾਲ।
ਹੂੰ।
ਟਰੈਫਿਕ ਜਿਵੇਂ ਹੁਣ ਇੱਥੋਂ ਤਾਂ ਬਹੁਤ ਸੌਖੇ ਆ, ਚਾਹੇ ਸੌ ਹਜ਼ਾਰਾਂ ਗੱਡੀਆਂ ਹੋਣ ਤਾਂ ਵੀ ਐਂ ਆ ਵੀ ਆਪਣੀ ਆਪਣੀ ਵਾਰੀ ਨਾਲ ਬੰਦੇ ਨੇ ਲੰਘੀ ਜਾਣਾ, ਵਿੱਚ ਨਹੀਂ ਕੋਈ ਫਸਦਾ।
ਜੀ ਬਿਲਕੁਲ। ਹਾਂਜੀ।
ਉੱਥੇ ਹਾਰਨ 'ਤੇ ਹਾਰਨ ਵੱਜਣਾ, ਮੇਰਾ ਭਾਣਜਾ ਯੁਵਰਾਜ, ਤੇ ਇਹਨੂੰ ਪਰੇਸ਼ਾਨੀ ਹੋ ਗਈ, ਤੇ ਇਹ ਮਤਲਬ ਅੰਬੈਰਸ ਫੀਲ ਕਰੇ, ਮਤਲਬ ਇਹਨੂੰ ਸ਼ਰਮ ਜਿਹੀ ਆਵੇ।
ਹਾਂਜੀ।
ਇੱਥੇ ਹਾਰਨ ਵੱਜਣ ਦਾ ਮਤਲਬ ਆ ਵੀ ਤੁਹਾਨੂੰ ਗਾਲ ਕੱਢੀ, ਤੁਸੀਂ ਕੋਈ ਗਲਤੀ ਕੀਤੀ ਆ, ਦੂਜੇ ਬੰਦੇ ਨੇ ਤੁਹਾਨੂੰ ਗਾਲ, ਹਾਂ, ਇਹਨੂੰ ਅੰਬੈਰਸ ਫੀਲ ਹੋਵੇ ਗੱਡੀ 'ਚ ਬੈਠੇ ਨੂੰ, ਵੀ ਕਹਿੰਦਾ ਕਿਉਂ ਆਪਾਂ ਨੂੰ ਹਾਰਨ ਕਿਉਂ ਮਾਰੀ ਜਾਂਦੇ ਲੋਕ ਇੰਨਾ, ਵੀ ਜਾਂ ਆਪਣੀ ਗੱਡੀ ਵੀ ਕਾਹਤੋਂ ਹਾਰਨ ਮਾਰਦੇ ਆ ਇੰਨੀ ਦੀ।
ਹਾਂ, ਹਾਂ, ਵੀ ਕੋਈ ਗੱਲ। ਹਾਂਜੀ। ਬਿਲਕੁਲ।
ਮੈਂ ਫਿਰ ਉਹਨੂੰ ਸਮਝਾਇਆ ਭਾਜੀ ਉਹਨਾਂ ਨੇ, ਉਹ ਕਹਿੰਦੇ ਵੀ ਨਹੀਂ, ਬਈ ਐਮਬੈਰਸ ਫੀਲ ਨਾ ਕਰ ਤੂੰ, ਇੱਥੇ ਜੇ ਹਾਰਨ ਨਹੀਂ ਵੱਜਣਾ ਫੇਰ ਐਮਬੈਰਸ ਫੀਲ ਕਰਨਾ <chuckles> ਜੇ ਤੂੰ ਹਾਰਨ ਨਹੀਂ ਮਾਰੇਗਾ, ਕਿਉਂਕਿ ਇੱਥੇ ਸਿਗਨਲ ਇਹੀ ਆ ਵੀ ਮੈਂ ਆ ਰਿਹਾ, ਮੈਂ ਆ ਰਿਹਾ, ਸਾਈਡ ਹੋ ਜਾਓ, ਸਾਈਡ ਹੋ ਜਾਓ।
ਹਾਂਜੀ।
<laughs>
ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਜਾਂਦੀ ਆ ਹਾਰਨ ਦੇ ਪ੍ਰਤੀ ਵੀ ਭਾਈ ਮੈਂ ਇੰਨੀ ਸਪੀਡ ਤੇ ਆ ਰਿਹਾ ਵਾ, ਠੀਕ ਆ।
ਹਾਂ, ਹਾਂ। ਉੱਥੇ ਮੰਨ ਲਓ ਮੂਹਰੋਂ ਕੋਈ ਗੱਡਾ ਬਈ ਕੋਈ ਨੋਰਮਲ ਇੱਥੇ ਗੱਡੀ ਲਈ ਜਾਂਦਾ ਹਨਾ, ਪਿਛਲਾ ਬੰਦਾ ਹਾਰਨ ਮਾਰੀ ਜਾਵੇ, ਉਹ ਰੋਕ ਕੇ ਉਹਨੂੰ ਘੇਰ ਕੇ ਪੁੱਛ ਸਕਦਾ ਵੀ ਕੀ ਗੱਲ ਆ, ਤੂੰ ਪਾਗਲ ਆ, ਹਾਰਨ ਮਾਰੀ ਜਾਂਦਾ।
ਹਾਂਜੀ। ਹਾਂਜੀ, ਹਾਂਜੀ।
ਤੇ ਪਰ ਅਸੀਂ ਉਹਨੂੰ ਸਮਝਾਇਆ ਵੀ ਇੰਡੀਆ ਦੇ ਵਿੱਚ ਆਏਂ ਨਹੀਂ, ਇੰਡੀਆ ਦੇ ਵਿੱਚ ਆਏਂ ਆ ਜੇ ਤੇਰੀ ਗੱਡੀ ਲੱਗ ਗਈ, ਮੂਹਰਲੇ ਬੰਦੇ ਨੇ ਇੱਕਦਮ ਮੂਹਰੇ ਕਰਤੀ, ਬੇਸ਼ੱਕ ਉਹਦੀ ਗਲਤੀ ਆ, ਉਹਨੇ ਇਹ ਨਹੀਂ ਕਹਿਣਾ ਵੀ ਤੂੰ ਆਪਦਾ ਸਹੀ ਲਾਈਨ 'ਚ ਆਉਂਦਾ ਸੀ, ਮੇਰੇ ਤੋਂ ਇੱਧਰ ਨੂੰ ਮੁੜ ਗਿਆ, ਉਹਨੇ ਕਹਿਣਾ ਤੂੰ ਕਿਹੜਾ ਹਾਰਨ ਮਾਰਿਆ ਪਿੱਛੋਂ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਹਾਂ।
ਏਦਾਂ ਹੀ ਆ। ਮੋਸਟਲੀ ਪਤਾ ਕੀ ਗੱਲ ਹੁੰਦੀ ਆ ਕਰਨ ਵੱਲ ਤੇ ਕਿਉਂਕਿ ਮੇਰੇ ਨਾਲ ਵੀ ਇਹ ਚਾਂਸ ਹੋਏ ਆ, ਕਿਉਂਕਿ ਕਈ ਵਾਰੀ ਮੈਂ ਜਾਂਦਾ ਹੁੰਦਾ ਨਾ, ਮੇਰਾ ਧਿਆਨ ਕਿਸੇ ਪਾਸੇ ਹੋਰ ਹੁੰਦਾ ਵਾ, ਤਾਂ ਇੱਕ ਵਾਰ ਮੇਰਾ ਕਿਸੇ ਦੇ ਵਿੱਚ ਵੱਜਿਆ, ਮੈਂ ਉਹਨੂੰ ਕਿਹਾ ਤੇਰਾ ਹੈਂਡੀਕੈਪ ਚੱਲਦਾ ਸੀ ਵੀਰੇ?
ਹਾਂ।
ਕਹਿੰਦਾ ਨਹੀਂ ਚੱਲਦਾ ਸੀ।
ਹਾਂ, ਹਾਂ।
ਮੈਂ ਕਿਹਾ ਫਿਰ ਤੇਰੀ ਗਲਤੀ, ਕਹਿੰਦਾ ਸੌਰੀ।
<laughs>
ਹਨਾ, ਜਾਂ ਆਏ ਆ ਬਈ ਹਾਰਨ ਨਹੀਂ ਮਾਰਿਆ ਹਨਾ ਬੰਦੇ ਨੇ ਮੂਹਰਲੇ ਨੇ, ਅਗਲਾ ਤੂੰ ਹਾਰਨ ਮਾਰਿਆ ਸੀਗਾ, ਨਹੀਂ ਮਾਰਿਆ ਨਾ, ਗਲਤੀ ਦੋਨਾਂ ਦੀ ਆ।
ਹਾਂ। ਹਾਂ।
ਬਾਕੀ ਇਹ ਆ ਬਈ ਹਨਾ ਇੰਡੀਆ ਦੇ ਵਿੱਚ ਤਾਂ ਇਹ ਚੀਜ਼ਾਂ ਚੱਲਦੀਆਂ, ਪੰਜਾਬ ਦੇ ਵਿੱਚ ਬਾਕੀ ਇਹ ਆ ਵੀ ਕਹਿੰਦੇ ਹੁੰਦੇ ਆ ਜਿਹਦੀ ਲਾਠੀ ਉਸਕੀ ਭੈਂਸ ਹੈ ਨਾ।
<chuckles>
ਇੱਕ ਤਾਂ ਇਹ ਆ ਵੀ ਜਿਹਦਾ ਚੱਲ ਗਿਆ ਧੱਕਾ ਚੱਲ ਗਿਆ।
ਹਾਂ, ਉਹ ਚੀਜ਼ ਵੀ ਆ।
ਇੱਕ ਦੂਜਾ ਯਾਦ ਪਿੱਛੇ ਜੇ ਨਾ ਪਹਿਲਾਂ
ਵੀ ਪਿੱਛੇ ਨਾ ਆਪਣੀ
ਨਾ ਦੇ ਵਿੱਚ ਬੱਸਾਂ
ਮੱਝ ਬੱਸ ਵੱਜੀ ਸੀਗੀ ਹਨਾ।
ਅੱਛਾ।
ਹਾਂ, ਉਹ
ਤੇ ਉਹ ਦੇਖਿਆ ਵੀ ਉਹਨਾਂ ਨੇ ਮੱਝ ਦੀ ਗਲਤੀ ਨਹੀਂ ਗਿਣੀ ਨਾ ਮੱਝਾਂ ਦੀ, ਮੱਝ ਵਾਲੇ ਨੇ ਬਾਦਸ਼ਾਹ ਤੋਂ ਪੈਸੇ ਦੇ ਵੀ ਸਾਡੀ ਮੱਝ ਮਰ ਗਈ ਬਈ।
ਉੱਥੇ ਪਤਾ ਕੀ ਆ, ਉੱਥੇ ਸਹੀ ਬੰਦਾ ਉਹ ਆ ਜਿਹਦਾ ਨੁਕਸਾਨ ਹੋ ਗਿਆ।
ਹਾਂਜੀ। ਹਾਂਜੀ।
ਗਲਤੀ-ਗੁਲਤੀ ਤਾਂ ਬਾਅਦ ਦੀਆਂ ਗੱਲਾਂ, ਮਤਲਬ ਗਲਤੀ ਉਹਦੀ ਆ ਜਿਹਦਾ ਨੁਕਸਾਨ ਘੱਟ ਹੋਇਆ, ਐਂ ਕਹਿ ਸਕਦੇ ਹਾਂ।
ਬਿਲਕੁਲ, ਬਿਲਕੁਲ। ਹਾਂਜੀ।
ਮੰਨ ਲਾ ਹੁਣ ਤੇਰੇ ਕੋਲੇ ਸਕੂਟਰ ਆ, ਕੋਈ ਬੰਦਾ ਸਾਈਕਲ ਤੇ ਆਉਂਦਾ, ਓਬਵੀਅਸਲੀ ਆ ਬਈ ਸਾਈਕਲ ਦੇ ਵਿੱਚ ਸਕੂਟਰ ਵੱਜੂ ਤਾਂ ਸਾਈਕਲ ਟੁੱਟੂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਂ, ਉੱਥੇ ਚਾਹੇ ਸਾਈਕਲ ਵਾਲੇ ਦੀ ਗਲਤੀ ਆ, ਪਰ ਉਹਦੀ ਨਹੀਂ ਮੰਨੀ ਜਾਣੀ ਕਿਉਂਕਿ ਉਹਦਾ ਨੁਕਸਾਨ ਹੋਇਆ, ਤੈਨੂੰ ਉਹਦਾ ਹਰਜਾਨਾ ਭਰਨਾ ਪੈਣਾ, ਬਸ ਇਹਦਾ ਮਤਲਬ ਵੀ ਗਲਤੀ ਤੇਰੀ ਹੋ ਗਈ। ਗੱਡੀ ਦੇ ਵਿੱਚ ਸਕੂਟਰ ਵੱਜਿਆ ਤਾਂ ਸਕੂਟਰ ਟੁੱਟੂਗਾ, ਤਾਂ ਗਲਤੀ ਸਕੂਟਰ ਵਾਲੇ ਦੀ ਆ। ਟਰੱਕ ਦੇ ਵਿੱਚ ਕਾਰ ਵੱਜੀ, ਕਾਰ ਵਾਲੇ ਮਰਨਗੇ ਤਾਂ ਗਲਤੀ ਟਰੱਕ ਵਾਲੇ ਦੀ ਆ। ਹਮੇਸ਼ਾ ਵੱਡੀ ਚੀਜ਼ ਦੀ ਗਲਤੀ ਉੱਥੇ ਮੰਨੀ ਜਾਂਦੀ ਆ।
ਬਿਲਕੁਲ, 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 ਬਿਲਕੁਲ।
ਇੱਥੇ ਉਦੋਂ ਮੈਂ ਤੈਨੂੰ ਦੱਸਦਾ ਸੀਗਾ ਨਾ, ਐਕਸੀਡੈਂਟ ਹੋਇਆ ਸੀਗਾ ਇੱਥੇ ਜਦੋਂ, ਉਦੋਂ ਆਪਾਂ ਗੱਲ ਕਰਦੇ ਸੀ ਵੀ ਇੰਡੀਅਨ ਬੰਦੇ ਸੀਗੇ, ਤਿੰਨ ਚਾਰ ਜਾਣੇ ਟੂਰਿਸਟ ਆਏ ਹੋਏ ਸੀਗੇ, ਪੇਰੈਂਟਸ ਹੋਣਗੇ ਮਤਲਬ ਸਟੂਡੈਂਟਾਂ ਦੇ ਮਾਂ ਪਿਓ, ਤੇ ਉਹ ਕੰਮ ਤੇ ਜਾਂਦੇ ਹੋਣੇ, ਪਹਿਲਾਂ ਤਾਂ ਚੋਰੀ ਕੰਮ ਕਰਦੇ ਇਲੀਗਲ, ਉਦੋਂ ਬਾਅਦ ਗੱਡੀ ਚਲਾਈ ਜਾਂਦੇ, ਉਦੋਂ ਬਾਅਦ ਬੈਲਟਾਂ ਨਹੀਂ ਲਾਈਆਂ, ਪਤਾ ਨਹੀਂ ਕੀ।
ਹਾਂਜੀ। ਜੀ। ਜੀ।
ਤੇ ਨਹੀਂ ਹੁਣ ਹਿਸਾਬ, ਹੁਣ ਇੰਡੀਆ ਦੇ ਵਿੱਚ ਹੋਰ ਹਿਸਾਬ ਨਾਲ ਟ੍ਰੈਫਿਕ ਹੈ, ਇੱਕਦਮ ਮੂਹਰੇ ਚਾੜ ਦਿੰਦੇ ਆ, ਪਿਛਲਾ ਬੰਦਾ ਰੁਕਦਾ। ਇੱਥੇ ਥੋੜ੍ਹੀ ਰੁਕਦੇ, ਇੱਥੇ ਜਿਹਦੀ ਨਹੀਂ ਗਲਤੀ ਉਹਨੇ ਨਹੀਂ ਰੁਕਣਾ।
ਹਾਂਜੀ, ਹਾਂਜੀ। ਹਾਂਜੀ।
ਹੁਣ ਜਿਹੜੇ ਤਕੜੇ ਇੱਥੇ ਜੂਟ ਜਿਹੇ ਆ ਵੱਡੇ ਹਾਰੇ, ਤੇ ਉਹਨਾਂ ਉਹ ਕਾਰਾਂ ਕੂਰਾਂ ਨੂੰ ਕੀ ਗੋਲਦੇ ਆ, ਤੇ ਉਹਨੇ ਚੱਕ ਕੇ ਮਾਰੀ ਕਾਰ, ਚਾਰ ਜਣੇ ਮਰ ਗਏ, ਦੋ ਹਸਪਤਾਲ 'ਚ ਸੀਗੇ, ਖਣੀ ਇੱਕ ਹੀ ਹਸਪਤਾਲ 'ਚ ਸੀਗਾ। ਤੇ ਉਹ ਇੱਥੇ ਹੁਣ ਇਹ ਨਹੀਂ ਕਿਹਾ ਵੀ ਤੁਹਾਡੇ ਚਾਰ ਬੰਦੇ ਮਰ ਗਏ ਵੀ ਤੁਸੀਂ ਤੁਹਾਡਾ ਨੁਕਸਾਨ ਹੋਇਆ।
ਹਾਂਜੀ।
ਇੱਥੇ ਜੇ ਹੁਣ ਉਹਨਾਂ ਦਾ ਉਹ ਜਿਨ੍ਹਾਂ ਨੇ ਗਲਤੀ ਸੀਗੀ ਉਹਨਾਂ ਦਾ ਹੀ ਕਿਹਾ ਵੀ ਜਿਹੜਾ ਬੰਦਾ ਬਚ ਗਿਆ ਨਾ ਹਸਪਤਾਲ 'ਚ ਸੀਗਾ, ਉਹਦੇ ਤੇ ਚਾਰਾਂ ਦੇ ਮਾਰਨ ਦਾ ਕੇਸ ਪਿਆ ਵੀ ਤੇਰੀ ਵਜ੍ਹਾ ਨਾਲ ਚਾਰ ਬੰਦਿਆਂ ਦੀ ਜਾਨ ਗਈ ਆ, ਤੂੰ ਗਲਤੀ ਕੀਤੀ, ਤੂੰ ਇੱਕਦਮ ਰੋਡ ਤੇ ਗੱਡੀ ਕਿਉਂ ਚਾੜੀ ਬਿਨਾਂ ਦੇਖੇ।
ਹਾਂਜੀ। ਹਾਂ। ਹੂੰ। ਹੁਣ ਕਦੇ ਵੀ ਕਰਮਪਾਲ ਇੱਥੇ ਇੱਦਾਂ ਦੀ ਮਤਲਬ ਮੇਰੇ ਨਾਲ ਵੀ ਇੱਕ ਦੋ ਐਕਸੀਡੈਂਟ ਇੱਦਾਂ ਦੇ ਹੋਏ ਆ ਹਨਾ, ਤੇ ਉਹ ਕਹਿ ਦਿੰਦੇ ਆ ਤੂੰ ਨੀ ਵੇਖਿਆ ਹੈਗਾ।
ਹੁਣ ਇਹ ਹੂੰ।
ਮੈਂ ਉੱਥੇ ਕਈ ਵਾਰ ਉਦਾਹਰਨ ਦਿੰਦਾ ਹੁੰਦਾ, ਮੈਂ ਕਹਿੰਦਾ ਵੀ ਮੇਰਾ ਫਰੈਂਡ ਇੱਦਾਂ ਕਿ ਮੈਨੂੰ ਦੱਸਦਾ ਸੀ ਗੱਲ, ਤੇ ਕਹਿੰਦੇ ਹਾਂ।
ਹੂੰ।
ਹੁਣ ਇੱਕ ਅੰਕਲ ਮੈਨੂੰ ਮਿਲਿਆ, ਮੇਰੇ ਨਾਲ ਬਹਿ ਗਿਆ, ਮੈਨੂੰ ਕਹਿੰਦਾ ਅੰਕਲ, ਕਹਿੰਦਾ ਇੱਕ ਕੁੜੀ ਆਈ, ਕਹਿੰਦਾ ਉਹਨੇ ਮੇਰੇ ਤੇ ਸਕੂਟਰੀ ਮਾਰੀ ਆਉਣ ਸਾਰ,
ਹੂੰ।
ਤੇ ਕਹਿੰਦੀ ਅੰਕਲ ਸੌਰੀ, ਤੇ ਉਹਨੇ ਕਾਫੀ ਜ਼ਿਆਦਾ ਟਕਾ ਕੇ ਗਾਲ ਕੱਢੀ, ਕਹਿੰਦਾ ਮੈਂ ਅੰਕਲ ਹੁਣ ਆਹ ਕਰ ਲੈ ਤੂੰ ਅੰਕਲ ਦਾ ਜਾਂ ਉੱਦਾਂ ਕਰ ਲੈ ਹਨਾ।
ਹੂੰ।
ਤੇ ਉਹ ਕਹਿੰਦਾ ਮੇਰੀ ਲੱਤ ਟੁੱਟ ਗਈ।
ਹੂੰ।
ਤੇ ਹੁਣ ਉਹ ਦੇਖੋ ਉਹਦਾ ਕੀ ਹੋਇਆ, ਹੁਣ ਵਿਚਾਰੇ ਦਾ ਨਾਲ ਕੰਮ ਖੜ ਗਿਆ ਹਨਾ।
ਹੂੰ।
ਮਤਲਬ ਤੇਰੇ ਕਾਫੀ ਜ਼ਿਆਦਾ ਐਕਸਪੀਰੀਅੰਸ ਹੋ ਗਏ ਪੰਜਾਬ ਦੇ।
ਹੁੰਦੇ ਹੋ ਗਏ ਇੱਦਾਂ ਦਾ ਟ੍ਰੈਫਿਕ ਦਾ ਲਾ ਲਾ, ਤੇ ਉਸ ਤੋਂ ਬਾਅਦ ਆਹ ਫੋਨਾਂ ਦਾ ਲਾ ਲਾ ਵੀ ਫੋਨਾਂ ਦਾ ਅਡਿਕਟ ਜ਼ਿਆਦਾ ਹੋ ਗਏ ਲੋਕ।
ਹਾਂਜੀ।
ਉਸ ਤੋਂ ਬਾਅਦ ਪਿੰਡ ਦਾ ਜਾਂ ਸਾਥਾਂ ਦਾ ਲਾ ਲਾ ਵੀ ਲੋਕ ਜਲਦੀ ਘਰਾਂ 'ਚ ਵੜ ਜਾਂਦੇ ਜਾਂ ਫਿਰ ਬਾਹਰ ਨਹੀਂ ਨਿਕਲਦੇ ਜਾਂ ਫਿਰ ਬਹੁਤ ਜ਼ਿਆਦਾ ਬਾਹਰ ਚਲੇ ਗਏ, ਪਿੰਡਾਂ 'ਚ ਕੋਈ ਹੈ ਹੀ ਨਹੀਂ, ਖਾਲੀ ਜਿਹੇ ਹੋ ਗਏ ਪਿੰਡ।
ਹਾਂਜੀ। ਨਹੀਂ, ਇੱਥੇ ਨਾ ਇੱਕ ਚੀਜ਼ ਤੂੰ ਮਹਿਸੂਸ ਕਰੀ ਹੋਣੀ ਆ ਬਈ ਹਰੇਕ ਬੰਦਾ ਆਪਣੇ ਲਈ ਸੋਚਦਾ ਵਾ
ਠੀਕ ਆ, ਚਲੋ ਸੋਚਣਾ ਚਾਹੀਦਾ, ਉਹਦੇ ਲਈ ਕੋਈ ਬੁਰੀ ਗੱਲ ਨਹੀਂ।
ਹਨਾ। ਚਲੋ ਹਾਂ, ਸੋਚਣਾ ਵੀ ਚਾਹੀਦਾ ਆ, ਪਰ ਇਹ ਆ ਬਈ ਅਗਲਾ ਇਹ ਚਾਹੁੰਦਾ ਵਾ ਬਈ ਇੰਪੋਰਟੈਂਸ ਜਿਹੜੀ ਆ ਮੈਂ ਆਪਣੇ ਆਪ ਦੇਵਾਂ ਤੇ ਦੂਜਾ ਬੰਦਾ ਵੀ ਮੇਰੇ ਵਾਂਗੂ ਹੀ ਸੋਚੇ ਤੇ ਮੇਰੇ ਤਰ੍ਹਾਂ ਹੀ ਚੱਲੇ
ਹੂੰ। ਹੂੰ। ਹਾਂ। ਹੂੰ, ਉਹ ਚੀਜ਼ ਹੈ, ਉਹ ਚੀਜ਼ ਹੈ।
ਹਨਾ। ਹਾਂ, ਉਹ ਚੀਜ਼ ਤਾਂ ਆਈ ਆ ਕਿ ਸਾਨੂੰ ਆਪਣੇ ਇਕੱਲੇ ਰਹਿਣ ਦਾ ਸੁਭਾਅ ਬਣ ਗਿਆ ਤੇ ਅਸੀਂ ਸੋਚਦੇ ਹਾਂ ਵੀ ਯਾਰ ਮੇਰਾ ਜੇ ਕੋਈ ਐਂਟਰਟੇਨਮੈਂਟ ਨਹੀਂ ਤਾਂ ਮੇਰਾ ਫੋਨ ਹੀ ਐਂਟਰਟੇਨਮੈਂਟ ਆ
ਹੂੰ। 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 ਹੂੰ।
ਹਨਾ, ਜੋ ਕਿ ਬਹੁਤ।
ਮੇਰੇ ਫੋਨ 'ਚ ਹੀ ਮੈਮਰੀ ਫੁੱਲ ਹੋ ਗਈ, ਵੀਡੀਓ ਤਾਂ ਮੇਰੀ ਹਟ ਗਈ ਬਣਨੋਂ, ਤੇ ਹੁਣ ਆਪਾਂ ਆਹ ਆਡੀਓ ਹੀ ਕਰਾਂਗੇ, ਕੋਈ ਚੱਕਰ ਨਹੀਂ।
ਹਾਂਜੀ। ਓਕੇ।
ਜਿਹੜੇ ਬੰਦੇ ਦੇਖਣਗੇ ਵੀ ਜੇ ਮੈਂ ਵੀਡੀਓ ਐਡ ਵੀ ਕਰੂੰਗਾ ਤਾਂ ਉਨੀ ਕੀ ਐਡ ਕਰੂੰਗਾ। <chuckles> ਹਾਂ, ਕਿਉਂਕਿ ਇਹਦੀ ਟ੍ਰਾਂਸਫਰ ਕਰਨ ਵਾਲਾ ਸੀ ਡਾਟਾ ਲੈਪਟਾਪ ਦੇ ਵਿੱਚ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੀਆਂ ਯਾਰ ਉਹ ਤੈਨੂੰ ਮੈਂ ਦੱਸਿਆ ਸੀਗਾ ਨਾ ਪਹਿਲਾਂ ਵੀ ਐਡਿਟ ਊਡਿਟ ਕਰਨ ਵਾਲਾ ਸਿਸਟਮ ਨਹੀਂ ਮਿਲਦਾ।
ਓਕੇ। ਓਕੇ। ਹਾਂਜੀ। ਹਾਂਜੀ। ਹੂੰ।
ਆਪਾਂ ਨੂੰ ਕੋਈ ਲੱਭਿਆ ਨਹੀਂ ਬੰਦਾ ਐਡਿਟ ਕਰਨ ਵਾਲਾ, ਤਾਂ ਕਰਕੇ ਫਿਰ ਉਹ ਉਵੇਂ ਹੀ ਪਈਆਂ, ਜਲਦੀ ਭਰ ਜਾਂਦੀ ਹੈ ਮੈਮਰੀ। ਆਹ ਜਿਹੜੀ ਤੂੰ ਗੱਲ ਕਰਦਾ ਸੀਗਾ ਵੀ ਇੰਪੋਰਟੈਂਸ ਵਾਲੀ, ਉਹ ਤਾਂ ਹੈਗੀ ਹੋਈ ਆ ਯਾਰ, ਉਹ ਤਾਂ ਬੰਦਾ ਇੱਥੇ ਥੋੜ੍ਹੀ ਜਿਹੀ ਘੱਟ ਆ, ਇੱਥੇ ਲੋਕ ਸਮਝਦੇ ਆ ਇੱਕ ਦੂਜੇ ਨੂੰ ਵੀ ਹਾਂ ਵੀ ਯਾਰ ਜੇ ਮੇਰਾ ਕੰਮ ਆ ਤਾਂ ਅਗਲੇ ਬੰਦੇ ਨੂੰ ਵੀ ਕੰਮ ਹੋਊ, ਹਨਾ। ਜੇ ਮੈਂ ਉਹਨੂੰ ਕੋਈ ਕੰਮ ਕਹਿਣਾ ਜਾਂ ਜੇ ਉਹ ਮੇਰੇ ਕੋਲੇ ਆਇਆ ਤਾਂ ਵੀ ਬਹੁਤ ਵਧੀਆ, ਜੇ ਨਹੀਂ ਆਇਆ ਉਹਦੇ ਨਾਲ ਮੂੰਹ ਨਹੀਂ ਬਣਾਉਂਦੇ, ਉਹਨੂੰ ਕਹਿੰਦੇ ਵੀ ਠੀਕ ਆ ਵੀ ਅਗਲੇ ਨੂੰ ਕੰਮ ਹੋਊ।
ਬਿਲਕੁਲ ਬਿਲਕੁਲ।
ਉੱਥੇ ਕੀ ਆ, ਉੱਥੇ ਇਹ ਨਹੀਂ ਸੋਚਦੇ ਵੀ ਉਹ ਬਿਜੀ ਹੋਊ, ਉਹਨੂੰ ਕੰਮ ਹੋਊ। ਉੱਥੇ ਕਹਿੰਦੇ ਵੀ ਬਸ ਨਹੀਂ ਆਇਆ ਤਾਂ ਬਸ ਵੀ ਇਹ ਮੇਰੇ ਖਿਲਾਫ ਆ।
ਹੁਣ ਏਦਾਂ ਹੀ ਆ ਕਰਮ ਮੇਰੇ ਹੁਣ ਕਜ਼ਨ ਤੇ ਪਹਿਲਾਂ ਮੈਨੂੰ ਵੀ ਲੱਗਦਾ ਹੁੰਦਾ ਯਾਰ ਮੈਂ ਮੈਸੇਜ ਛੱਡ ਦੇਣਾ ਉਹਨਾਂ ਨੂੰ, ਉਹਨਾਂ ਨੇ ਫੋਨ ਨਹੀਂ ਕਰਨਾ।
ਹੂੰ।
ਮੈਂ ਕਹਿੰਦਾ ਯਾਰ ਤੁਸੀਂ ਫੋਨ ਨਹੀਂ ਕਰਦੇ, ਠੀਕ ਆ। ਤਾਂ ਹੁਣ ਵੀ ਮੈਂ ਦੋ ਤਿੰਨ ਨੂੰ ਕਿਹਾ, ਉਹ ਕਹਿੰਦੇ ਯਾਰ ਕਰਾਂਗੇ ਅਸੀਂ, ਹਨਾ। ਤਾਂ ਮੰਮੀ ਹੁਣੀ ਵੀ ਕਰਨ ਲੱਗ ਜਾਂਦੇ ਆ, ਤੈਨੂੰ ਕਿਹਾ ਸੀ ਫੋਨ ਲਾ ਉਹਨਾਂ ਨੂੰ, ਫੋਨ ਨਹੀਂ ਲਾਇਆ ਉਹਨਾਂ ਨੇ।
ਹੂੰ।
ਮੈਂ ਕਿਹਾ ਯਾਰ ਜਦੋਂ ਮੰਮੀ ਟਾਈਮ ਹੋਊਗਾ ਉਹ ਫੋਨ ਲਾ ਲੈਣਗੇ,
ਹਾਂ।
ਠੀਕ ਹੈ ਨਾ। ਪਰ ਇੱਥੇ ਤਾਂ ਇਹੀ ਆ ਬਈ ਜੇ ਤਾਂ ਤੁਹਾਡਾ ਕੋਈ ਫੋਨ ਚੱਕ ਰਿਹਾ ਮੌਕੇ ਤੇ, ਹਨਾ, ਤਾਂ ਉਹ ਬੰਦਾ ਵਧੀਆ ਵਾ, ਜਾਂ ਕਹਿ ਤਾ ਵੀ ਹਾਂਜੀ ਮੈਨੂੰ ਇੰਨੇ ਪੈਸੇ ਚਾਹੀਦੇ, ਉਹਨੇ ਪਾ ਤੇ, ਤਾਂ ਉਹ ਬੰਦਾ ਵਧੀਆ ਨਹੀਂ, ਉਹਦੇ ਨਾਲ ਬਾਤਚੀਤ ਬੰਦ ਕਰੋ, ਮੈਂ ਦੇਖ ਰਿਹਾ ਵਾ, ਹਨਾ।
ਹੂੰ। ਹੂੰ।
ਜਦੋਂ ਉਹ ਬੰਦਾ ਹਾਂ ਕਹਿ ਦਿੰਦਾ ਵਾ ਵੀ ਹਾਂ ਕੋਈ ਗੱਲ ਨਹੀਂ Iqbal, ਤੈਨੂੰ ਇੰਨੇ ਪੈਸੇ ਚਾਹੀਦੇ ਮੈਂ ਪਾ ਦਿੰਦਾ, ਮੈਂ ਕਹਿੰਦਾ ਮੈਂ ਬਹੁਤ ਹੈਪੀ ਹਾਂ, ਬੰਦਾ ਬਹੁਤ ਵਧੀਆ ਵਾ ਉਹ।
<chuckles> ਹਾਂ, ਸਹੀ ਹੈ।
ਪਰ ਜਦ ਉਹਨੇ ਕਹਿ ਤਾ ਵੀ ਮੇਰੇ ਕੋਲੇ ਹੈ ਨਹੀਂ ਗੇ, ਤਾਂ ਮੈਂ ਕਹੂੰ ਯਾਰ ਇਹ ਤੋਂ ਮੈਂ ਕੀ ਲੈਣਾ, ਮੈਂ ਦੂਜਾ ਰਸਤਾ ਲੱਭਾਂ। ਹਾਲਾਂਕਿ ਮੈਨੂੰ ਸੋਚਣਾ ਚਾਹੀਦਾ ਵੀ ਬੰਦਾ ਕੀ ਫੀਲ ਕਰਦਾ ਵਾ, ਹਨਾ।
ਹਾਂ।
ਜਿੱਦਾਂ ਹੁਣ ਆਪਾਂ ਇਸੇ ਗੱਲ।
ਹੂੰ, ਕਿਉਂਕਿ ਹੁਣ ਜੇ ਤੁਹਾਡੀ ਯਾਰੀ ਦੋਸਤੀ ਸੀਗੀ, ਉਹ ਪੈਸੇ ਲੈਣ ਤੁਹਾਡਾ ਇਹ ਥੋੜ੍ਹੀ ਵਾਅਦਾ ਹੋਇਆ ਸੀਗਾ, ਜਾਂ ਤਾਂ ਹੋਵੇ ਵੀ ਸਟਾਰਟਿੰਗ ਦੇ ਵਿੱਚ ਸਾਡਾ ਇਹ ਵਾਅਦਾ ਹੋਇਆ ਹੋਵੇ ਵੀ ਭਾਈ ਜਦੋਂ ਮੈਂ ਤੇਰੇ ਤੋਂ ਕੋਈ ਚੀਜ਼ ਮੰਗਾ ਤੂੰ ਨਾਂਹ ਨਹੀਂ ਕਹਿਣੀ, ਜਦੋਂ ਤੂੰ ਮੇਰੇ ਤੋਂ ਮੰਗੇ ਮੈਂ ਨਾਂਹ ਨਹੀਂ ਕਹਿਣੀ, ਜੇ ਤੂੰ ਨਾਂਹ ਕਹਿ ਤੀ ਆਪਣੀ ਦੋਸਤੀ ਖਤਮ।
ਬਿਲਕੁਲ।
ਹਨਾ, ਜੇ ਤਾਂ ਤੁਸੀਂ ਪਹਿਲਾਂ ਐਗਰੀਮੈਂਟ ਕੀਤੇ ਹੋਣ ਫਿਰ ਤਾਂ ਤੁਸੀਂ ਕਹੋ।
ਬਿਲਕੁਲ। ਹਾਂਜੀ।
ਯਾਰੀ ਦੋਸਤੀ ਤਾਂ ਤੁਹਾਡੀ ਇਸੇ ਗੱਲੋਂ ਹੋਈ ਸੀ ਵੀ ਉਹਦਾ ਸੁਭਾਅ ਵਧੀਆ ਲੱਗਦਾ ਤੁਹਾਨੂੰ, ਤੁਹਾਨੂੰ ਉਹਦੀ ਦੋਸਤੀ ਵਧੀਆ ਲੱਗਦੀ ਆ, ਉਹਦੇ ਨਾਲ ਗੱਲ ਕਰਨੀ ਵਧੀਆ ਲੱਗਦੀ ਆ।
ਹਾਂ। ਬਿਲਕੁਲ।
ਹੁਣ ਉਹ ਤੁਹਾਨੂੰ ਲੋੜ ਪੈ ਗਈ, ਉਹ ਬੰਦਾ ਨਹੀਂ ਪੂਰੀ ਕਰ ਰਿਹਾ, ਇਹਦਾ ਮਤਲਬ ਇਹ ਥੋੜ੍ਹੀ ਕਿ ਉਹ ਦੋਸਤ ਬੁਰਾ।
ਨਹੀਂ ਨਹੀਂ, ਕਰਮਵਾਲ ਇੱਥੇ ਤਾਂ ਇੱਦਾਂ ਹੀ ਆ ਬਈ ਯਾਰੀ ਦੋਸਤੀ ਇਸ ਵਕਤ ਮੈਨੂੰ ਤਾਂ ਇਹ ਲੱਗਦਾ, ਸ਼ਾਇਦ ਮੈਂ ਗਲਤ ਵੀ ਹੋਵਾਂ, ਹਨਾ, ਵੀ ਯਾਰ ਫਲਾਨੇ ਬੰਦੇ ਦੀ ਮੈਨੂੰ ਲੋੜ ਪੈ, ਉਹਨੂੰ ਮੈਂ ਕਿਸੇ ਵੀ ਚੀਜ਼ ਲਈ ਮਨਾ ਨਹੀਂ ਕਰਨਾ ਹੈਗਾ, ਚਾਹੇ ਉਹ ਗਲਤ ਵੇ ਜਾ ਰਿਹਾ, ਮੈਂ ਉਹਨੂੰ ਰੋਕਣਾ ਨਹੀਂ ਉੱਥੋਂ।
ਹੂੰ। ਹੂੰ। ਹਾਂ।
ਮੋਸਟਲੀ ਤਾਂ ਹੀ ਮੇਰੇ ਦੋਸਤ ਕਾਫੀ ਘੱਟ ਹੁੰਦੇ ਨੇ। ਜਿੱਦਾਂ ਹੁਣ ਆਪਾਂ ਮੈਂ ਇੱਕ ਦਿਨ ਸੋਚਦਾ ਸੀਗਾ ਨਾ, ਉਹ
ਚਲੋ ਇਹ ਆਪਣੀ ਗੱਲ ਫਿਰ ਦੂਜੇ ਪਾਸੇ ਚਲੀ ਜਾਣੀ ਆ। ਹਾਂ।
ਅੰਮ੍ਰਿਤਪਾਲ ਵਾਲੀ ਵਿੱਚ ਹੀ ਤੂੰ ਜ਼ਿਕਰ ਕਰ ਰਿਹਾ ਸੀ ਨਾ, ਤੇ ਮੈਂ ਹੁਣ ਸੋਚਦਾ ਸੀ ਇੱਕ ਦਿਨ ਬਈ ਉਹ ਪ੍ਰਧਾਨ ਮੰਤਰੀ ਬਾਜੀ ਉਹਦੇ ਤੇ NSA ਲਾਤੀ, ਯਾਰ ਉਹ ਆਪਣੀ ਸੋਚ ਮੁਤਾਬਕ ਬੰਦਾ ਜੋ ਕਰ ਰਿਹਾ ਸੀ ਉਹਨੂੰ ਸਹੀ ਲੱਗਦਾ ਸੀਗਾ,
ਹਾਂ। ਉਹਨੂੰ ਸਹੀ ਲੱਗਦਾ ਸੀ, ਉਹਦੇ ਨਾਲਦਿਆਂ ਨੂੰ ਵੀ ਸਹੀ ਲੱਗਦਾ ਸੀ ਯਾਰ, ਜਿਹੜੇ ਬੰਦੇ ਹੁਣ ਉਹਦੀ ਸਪੋਰਟ ਕਰ ਰਹੇ ਸੀ, ਜਿਹੜੇ ਹੁਣ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਗਲਤ ਕਰ ਰਿਹਾ।
ਹਨਾ। ਹਾਂ, ਉਹਦੇ ਨਾਲ ਸਹੀ ਲੱਗਦਾ ਸੀਗਾ, ਹਨਾ, ਕਈ ਬੰਦੇ ਉਹਦਾ। ਹਾਂ।
ਵੀ ਗਲਤ ਧਮਕੀਆਂ ਦੇ ਰਿਹਾ ਸ਼ਰੇਆਮ ਮਾਰਨ ਦੀਆਂ, ਕਿ ਉਹ ਗੈਰ ਕਾਨੂੰਨੀ ਕੰਮ ਆ ਲੋਕਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਉਹ ਤਾਂ ਉਹਦੇ ਲਈ ਆਪਾਂ ਮਤਲਬ ਵੱਖਰੇ ਟੋਪਿਕ ਤੇ ਗੱਲ ਕਰ ਲਵਾਂਗੇ। ਬਸ ਅੱਜ ਤਾਂ ਆਹੀ ਸੀ ਗੱਲਬਾਤ ਵੀ ਇੰਡੀਆ ਗਏ ਸੀਗੇ, ਤੇਰੇ ਨਾਲ ਸੋਚਿਆ ਸੀ ਤਿੰਨ ਚਾਰ ਬੈਠ ਕੇ ਕੋਲੇ ਪੋਡਕਾਸਟ ਕਰਾਂਗੇ, ਵੀਡੀਓ ਰਿਕਾਰਡ ਕਰਾਂਗੇ, ਉਹਦੇ ਲਈ ਵੀ ਸੌਰੀ ਭਰਾਵਾ, ਨਹੀਂ ਹੋਇਆ।
ਹਾਂਜੀ।
<chuckles> ਹੋਰ ਵੀ ਦੋ ਚਾਰ ਪਲਾਨ ਸੋਚੇ ਸੀ ਮੈਂ ਆਏ ਕਰੂੰ ਜਾਂ ਉਹ ਕਰੂੰ। <coughs> ਜਦੋਂ ਤੁਸੀਂ ਜੁਆਇੰਟ ਫੈਮਿਲੀ ਦੇ ਵਿੱਚ ਹੁੰਦੇ ਹੋ, ਤੁਹਾਡੇ ਭਾਣਜੇ ਭਾਣਜੀਆਂ ਨਿਆਣੇ ਸਾਰੇ ਘਰ, ਉਹਨਾਂ ਨੂੰ ਵੀ ਚਾਅ ਹੁੰਦਾ ਵੀ ਚਲੋ ਬੰਦਾ ਆਇਆ ਹਨਾ ਇੰਨੇ ਟਾਈਮ ਬਾਅਦ, ਵੀ ਜੇ ਅਸੀਂ ਨਾ ਕੋਲੇ ਰਹੇ ਤਾਂ ਇਹਨੂੰ ਮਤਲਬ ਇਕੱਲਾ ਫੀਲ ਨਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਉਵੇਂ ਟਾਈਮ ਨਿਕਲ ਜਾਂਦਾ ਫਿਰ ਸਾਰੇ ਨਿਆਣਿਆਂ ਨਿਊਣਿਆਂ ਦੇ ਵਿੱਚ।
ਨਹੀਂ, ਮੈਂ ਤਾਂ ਦੇਖੋ, ਮੈਂ ਤਾਂ ਕਰਮਪਾਲ ਕਰੀ ਨਾ।
ਪਰ ਡਰ ਲੱਗਦਾ ਇੰਡੀਆ ਦੇ ਵਿੱਚ ਟ੍ਰੈਫਿਕ ਪੱਖੋਂ ਡਰ ਲੱਗਦਾ। ਹੋਰ ਚੀਜ਼ਾਂ ਦਾ ਚੱਲ ਮਾੜਾ ਮੋਟਾ ਤਾਂ ਮਤਲਬ ਨੈੱਟ 'ਤੇ ਬਹੁਤ ਜ਼ਿਆਦਾ ਇੱਕ ਉਹ ਚੀਜ਼ ਵੀ ਇੱਥੇ ਆਏ ਆ ਜਾਓ ਆ, ਇੰਨਾ ਮੈਨੂੰ ਉੱਥੇ ਜਾ ਕੇ ਫੀਲ ਨਹੀਂ ਹੋਇਆ ਜਿੰਨਾ ਨੈੱਟ ਤੋਂ ਲੱਗਦਾ।
ਨਹੀਂ ਨਹੀਂ ਕਰਮਪਾਲ ਨਿਊਜ਼ ਹਾਂ, ਨਹੀਂ ਨਹੀਂ, ਉੱਦਾਂ ਦਾ ਨਹੀਂ ਕੋਈ ਮਾਹੌਲ ਖਰਾਬ ਹੈਗਾ।
ਬਈ ਮਾਹੌਲ ਖ਼ਰਾਬ ਆ, ਫਲਾਨਾ ਵਾ, ਆਏਂ ਆ। ਹੂੰ।
ਬਾਕੀ ਕੋਈ ਵੀ ਚੀਜ਼ ਤੁਸੀਂ ਇੰਟਰਨੈਟ ਤੇ ਦੇਖਣ ਲੱਗ ਜਾਓਗੇ ਨਾ, ਤਾਂ ਤੁਹਾਡੇ ਪ੍ਰਤੀ ਜੇ ਤੂੰ ਪੰਜਾਬ ਦੀਆਂ ਰੋਜ਼ ਦੀ ਇੱਕ ਵੀਡੀਓ ਦੇਖਣਾ ਤਾਂ 10 ਦਿਨ ਤੈਨੂੰ ਲੱਗਣ ਲੱਗ ਜੂ ਪੰਜਾਬ ਇੱਕ ਜੰਗਲ ਰਾਜ ਹੈ, ਇੱਥੇ ਕਿਸੇ ਦੀ ਨਹੀਂ ਚੱਲਦੀ ਹੈ ਨਾ।
ਹਾਂ, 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 ਹਾਂ।
ਪਰ ਜੋ ਹੁਣ ਦੀ ਗੌਰਮੈਂਟ ਆ ਜਾਂ ਜੋ ਇਹਨਾਂ ਨੇ ਹਨਾ ਕੰਮ ਕਰੇ ਆ ਉਹ।
ਮੂਸੇ ਵਾਲੇ ਦੀ ਡੈਥ ਤੋਂ ਬਾਅਦ ਏਦਾਂ ਹੀ ਸਾਰੇ ਬਾਹਰਲਿਆਂ ਨੂੰ ਐਂ ਲੱਗਦਾ ਸੀ ਵੀ ਅਸੀਂ ਹੁਣ ਪੰਜਾਬ ਨਹੀਂ ਜਾਣਾ ਮੁੜ ਕੇ, ਇੱਥੇ ਤਾਂ ਬਾਹਲਾ ਬੁਰਾ, ਇੱਥੇ ਤਾਂ ਐਈਂ ਮਾਰ ਦਿੰਦੇ ਆ ਬੰਦੇ ਨੂੰ, ਐਈਂ ਕਰ ਦਿੰਦੇ ਆ।
ਹਾਂਜੀ।
ਉਹ ਪਰ ਉਹ ਥੋੜ੍ਹੀ ਜਿਹੀ ਡਿਫਰੈਂਟ ਕਹਾਣੀ ਆ, ਉਹ ਸਟੋਰੀਆਂ ਹੋਰ ਆ।
ਹਾਂਜੀ।
ਹੁਣ ਜਿੰਨਾਂ ਦੀ ਦੁਸ਼ਮਣੀ ਆ, ਹੁਣ ਜਿੰਨਾਂ ਦੀ ਉਹ ਚੀਜ਼ ਲਈ ਉਹ ਉਹਨਾਂ ਨੂੰ ਓਨਾ ਹੀ ਖ਼ਤਰਾ ਹੁਣ। ਹੁਣ ਮੰਨ ਲਓ ਮੇਰੀ ਦੁਸ਼ਮਣੀ ਆ ਕਿਸੇ ਨਾਲ ਤੇ ਮੇਰੇ ਕੋਲੇ ਵੀ ਹੁਣ ਇੰਡੀਆ ਦੇ ਵਿੱਚ ਉਨੇ ਜ਼ਿਆਦਾ ਚਾਂਸ ਆ ਕਿਸੇ ਹੋਰ ਬੰਦੇ ਨਾਲ ਦੁਸ਼ਮਣੀ ਕੱਢਣ ਦੇ, ਉਨੇ ਜ਼ਿਆਦਾ ਚਾਂਸ ਮੇਰੇ ਕੋਲੇ ਬਾਹਰ ਨਹੀਂ ਹੈਗੇ।
ਬਿਲਕੁਲ। ਹਾਂਜੀ।
ਤੇ ਉਹ ਜਿਹੜੇ ਮੇਰੇ ਦੁਸ਼ਮਣ ਆ ਉਹਨਾਂ ਕੋਲੇ ਵੀ ਉਨੇ ਹੀ ਚਾਂਸ ਆ ਮੇਰੇ ਨਾਲ ਦੁਸ਼ਮਣੀ ਕੱਢਣ ਦੇ ਇੰਡੀਆ ਦੇ ਵਿੱਚ, ਜਿੰਨੇ ਉਹਨਾਂ ਕੋਲੇ ਬਾਹਰਲੇ ਮੁਲਕਾਂ 'ਚ ਨਹੀਂ ਹੈਗੇ, ਹਨਾ।
ਬਿਲਕੁਲ। ਹਾਂਜੀ।
ਹੁਣ ਉਹੀ ਦੋ ਦੁਸ਼ਮਣ ਕੈਨੇਡਾ 'ਚ ਰਹਿੰਦੇ ਹੋਣ, ਉਹ ਕਾਨੂੰਨ ਸਾਰਾ ਕੁਛ ਦੇਖ ਦੇਖ ਕੇ ਬਹੁਤ ਔਖੇ ਹੋ ਕੇ ਕ੍ਰਾਈਮ ਕਰਨਗੇ ਜੇ ਕੋਈ ਕਰਨਗੇ ਤਾਂ।
ਹਾਂਜੀ। ਹਾਂਜੀ।
ਉਹੀ ਬੰਦੇ ਇੰਡੀਆ 'ਚ ਰਹਿੰਦੇ ਹੋਣਗੇ, ਉਹਨਾਂ ਕੋਲ ਸਾਧਨ ਜ਼ਿਆਦਾ, ਬੰਦੇ ਜ਼ਿਆਦਾ, ਸਾਰਾ ਕੁਛ ਕਰਵਾ ਕਰੂ ਸਕਦੇ ਇੱਕ ਦੂਜੇ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਹਿਸਾਬ ਨਾਲ ਫਿਰ ਚਲੋ ਹਾਂ ਹੈ ਡੇਂਜਰ ਉਹਨਾਂ ਲਈ, ਪਰ ਉੱਦਾਂ ਨੋਰਮਲ ਬੰਦੇ ਲਈ ਠੀਕ ਆ, ਚਲੋ ਵਧੀਆ, ਇੰਨਾ ਨਹੀਂ ਹੈਗਾ ਜੇ ਤੁਸੀਂ ਆਮ ਘਰੇ ਜਾਂਦੇ ਹੋ, ਰਹਿੰਦੇ ਹੋ ਫੈਮਿਲੀ 'ਚ, ਬਾਹਲਾ ਨਹੀਂ ਬਾਹਰ ਅੰਦਰ ਜਾਂਦੇ। ਹੁਣ ਤਾਂ ਮੈਨੂੰ ਲੱਗਦਾ ਘੱਟ ਗਿਆ ਹੋਣਾ ਯਾਰ, ਹੁਣ ਤਾਂ ਕਾਲਜ ਕੂਲਜ ਵੀ ਮੇਰੇ ਹਿਸਾਬ ਨਾਲ ਜਿਹੜੇ ਖਾਲੀ ਜਿਹੇ ਹੀ ਹੋਣਗੇ, ਹਨਾ।
ਹਾਂ ਕਰਮਪਾਲ, ਕਾਲਜ ਤਾਂ ਹੁਣ ਸੀਟਾਂ ਕਾਫੀ ਜ਼ਿਆਦਾ ਨੇ, ਕਿਉਂਕਿ ਅਸੀਂ ਵੀ ਕਈ ਵਾਰ ਗੱਲ ਕਰਦਾ ਹੁੰਦਾ ਇੱਥੇ ਮੈਂ ਹਨਾ ਆਪਣੇ ਦੋਸਤਾਂ ਨਾਲ, ਬਈ ਸਾਡੇ ਜਿਹੜੀ ਪੀੜ੍ਹੀ ਆ, ਜੋ ਬੰਦਾ ਪਲੱਸ 2 ਕਰਕੇ ਹਟਿਆ ਵਾ ਜਾਂ ਜੋ ਬੰਦਾ ਪਲੱਸ 2 ਕਰ ਚੁੱਕਿਆ ਵਾ ਹਨਾ, ਉਹਦੇ ਮਾਇੰਡ ਵਿੱਚ ਇਹ ਆ ਵੀ ਮੈਂ ਬਾਹਰ ਕਿੱਦਾਂ ਸੈੱਟ ਹੋਵਾਂ,
ਕਿਉਂਕਿ ਹੂੰ। ਹੂੰ। ਹਾਂ।
ਹਨਾ। ਉਹਦੇ ਮਾਇੰਡ ਵਿੱਚ ਨਹੀਂ ਹੈਗਾ ਤਾਂ ਉਹਦੇ ਘਰ ਦੇ ਫੋਰਸ ਕਰਦੇ ਆ ਉਹਨੂੰ ਵੀ ਯਾਰ ਤੂੰ ਬਾਹਰ, ਤੂੰ ਯਾਰ ਤੂੰ ਵੀ ਟਰਾਈ ਕਰ, ਹਾਂ ਤੇਰੇ ਨਾਲ ਦੇ ਕਹਿੰਦੇ ਆ ਯਾਰ ਅਸੀਂ ਇੱਥੇ ਆ, ਤੂੰ ਵੀ ਟਰਾਈ ਕਰ, ਹਨਾ।
ਹੂੰ।
ਤਾਂ ਉਹ ਲੱਗ ਰਿਹਾ ਵਾ ਤੇ ਮਤਲਬ ਤੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਤੇਰੇ ਥੋਟ ਆ ਉਹ ਪੋਜ਼ੀਟਿਵ ਹੀ ਨੇ ਪੰਜਾਬ ਪ੍ਰਤੀ ਪਹਿਲਾਂ ਨਾਲੋਂ।
ਹੂੰ।
Good night.
ਹਾਂ, ਹਾਲਾਤਾਂ ਨੂੰ ਲੈ ਕੇ ਪੋਜ਼ੀਟਿਵ ਆ, ਵੀ ਜਿਸ ਹਿਸਾਬ ਨਾਲ ਨੈੱਟ 'ਤੇ ਹਾਲਾਤ ਸ਼ੋਅ ਹੁੰਦੇ ਆ ਉਸ ਹਿਸਾਬ ਨਾਲ ਠੀਕ ਆ, ਪਰ ਜਿਹੜੇ ਵੀ ਜਿਸ ਹਿਸਾਬ ਨਾਲ ਆਪਾਂ ਸੋਚਦੇ ਹਾਂ ਵੀ ਜਿਵੇਂ ਇਹ ਬਾਹਰਲੇ ਮੁਲਕ ਤਰੱਕੀ ਕਰ ਰਹੇ ਆ, ਗਰੋ ਹੋ ਰਹੇ ਆ, ਡਿਵੈਲਪ ਹੋ ਰਹੇ ਆ, ਵੀ ਉਹ ਮੁਕਾਬਲੇ 'ਚ ਹੋਰ ਚੀਜ਼ਾਂ ਦਾ ਸਹੂਲਤਾਂ ਤਾਂ ਆ ਰਹੀਆਂ, ਪਰ ਜਿਹੜਾ ਲੋਕਾਂ ਦਾ ਮਾਇੰਡ ਸੈੱਟ ਆ, ਜਿਵੇਂ ਹੁਣ ਮੰਨ ਲਓ ਕੋਈ ਬੰਦਾ ਵਹਿਮੀ ਸੀਗਾ, ਉਹ ਪਹਿਲਾਂ ਵਹਿਮੀ ਸੀਗਾ, ਆਮ ਮਤਲਬ ਉਹਦੇ ਕੋਲੇ ਫੋਨ ਫਾਨ ਹੈ ਨਹੀਂ ਸੀ, ਕੁਛ ਨਹੀਂ ਸੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਉਹ ਟੈਕਨੋਲੋਜੀ ਆ ਗਈ ਉਹਦੇ ਕੋਲੇ, ਉਹ ਟੈਕਨੋਲੋਜੀ ਦੇ ਨਾਲ ਉਹ ਵਹਿਮ ਵਾਲੀਆਂ ਚੀਜ਼ਾਂ ਹੀ ਦੇਖਦਾ। ਉਹਦੇ <chuckles> ਉਹ ਹੋਰ ਪੱਕਾ ਯਕੀਨ ਹੋ ਜਾਂਦਾ, ਕਿਉਂਕਿ ਇੱਥੇ ਤਾਂ ਹੁਣ ਵਿਊ ਲੈਣ ਦੇ ਮਾਰੇ 10 ਖ਼ਬਰਾਂ ਬਣ ਜਾਂਦੀਆਂ ਵੀ ਫਲਾਨੇ ਬਾਬਾ ਜੀ ਕੋਲੇ ਗਏ ਸੀ ਜੀ, ਉੱਥੇ ਅੱਖਾਂ ਬੰਦ ਕੀਤੀਆਂ, ਐਂ ਹੋਇਆ ਤੇ ਐਂ ਹੋਇਆ, ਐਂ ਹੋਇਆ, ਮਤਲਬ ਉਹਨੂੰ ਜੀ ਇੰਨਾ ਕੁਛ ਮਿਲ ਗਿਆ, ਫਲਾਨੇ ਆਏ, 100 ਬੰਦਾ ਆਇਆ, ਉਹਨਾਂ ਦੇ ਕੈਂਸਰ ਠੀਕ ਹੋ ਗਏ, ਤੇ ਉਹ ਬੰਦਾ ਉੱਦਾਂ ਦੀਆਂ ਖ਼ਬਰਾਂ ਸੁਣੀ ਜਾਂਦਾ।
ਹਾਂਜੀ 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 ਹਾਂਜੀ। ਹਾਂ, ਕਰਮਪਾਲ ਓਦਾਂ ਹੀ ਆ।
ਉਹ ਆਪਣਾ-ਆਪਣਾ ਇੰਟਰਸਟ ਆ ਮਤਲਬ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਪਰ ਪੈ ਜੂ ਫ਼ਰਕ ਹੌਲੀ-ਹੌਲੀ, ਜਿਵੇਂ-ਜਿਵੇਂ ਨਵੀਂ ਪੀੜ੍ਹੀ ਆਊਗੀ ਜਾਂ ਜਿਹੜੇ ਵਧੀਆ ਬੋਲਣ ਵਾਲੇ ਬੰਦੇ ਆ ਜਾਂ ਵਧੀਆ ਗੱਲਾਂ ਕਰਨ ਵਾਲੇ ਆ, ਉਹਨਾਂ ਦੀ ਗਿਣਤੀ ਵੀ ਵਧੂਗੀ। ਚਲੋ ਹੁਣ ਕਲਿੱਕਾਂ ਦਾ ਟਾਈਮ ਆ, ਹੁਣ ਟਾਈਮ ਉਹਨਾਂ ਦਾ ਵਾ ਵੀ ਜਿਹੜੇ ਬੰਦੇ ਮਤਲਬ ਥੋੜ੍ਹਾ ਜਿਹਾ ਠਰਕੀ ਜਾਂ ਚੀਜ਼ਾਂ ਹੈ ਨਾ, ਜਾਂ ਫਿਰ ਮਸਾਲੇ ਮਸੂਲੇ ਵਾਲੀਆਂ। ਹੁਣ ਇਹ 2-4 ਸਾਲ ਉਹ ਚੱਲ ਰਹੇ ਆ, ਫਿਰ ਹੌਲੀ ਹੌਲੀ ਚੇਂਜ ਆਈ ਜਾਣਾ ਮੇਰੇ ਹਿਸਾਬ ਨਾਲ, ਫ਼ਰਕ ਪੈਣਾ। ਪਰ ਮੈਂ ਇੱਕ ਗੱਲ ਸੁਣੀ ਸੀਗੀ ਵੀ ਇਹ ਜਿਹੜਾ ਵਹਿਮ ਭਰਮ ਪਖੰਡ ਹੈ, ਇਹਨੂੰ ਟੈਕਨੋਲੋਜੀ ਨੇ ਹੀ ਖ਼ਤਮ ਕਰਨਾ। ਵੀ ਕੋਈ ਨਹੀਂ, ਜੇ ਹੁਣ ਵਹਿਮ ਹੁੰਦਿਆਂ ਨੂੰ ਹਜ਼ਾਰਾਂ ਸਾਲ ਲੱਗ ਗਏ ਤਾਂ ਚਲੋ 100 ਤਾਂ ਲੱਗੂ, 50 ਤਾਂ ਲੱਗਣਗੇ ਹੀ।
ਬਿਲਕੁਲ ਬਿਲਕੁਲ। ਨਹੀਂ ਨਹੀਂ ਕਰਮਪਾਲ, ਹੁਣ ਟੈਕਨੋਲੋਜੀ ਕਾਫੀ ਖਤਮ ਵੀ ਕਰ ਰਹੀ ਹੈ। ਸ਼ਾਇਦ ਤੂੰ ਸੁਣਿਆ ਹੋਊਗਾ, ਕੁੜੀ ਇੱਕ ਸੁਹਾਨੀ ਸ਼ਾਹ ਨਾਮ ਆ ਉਹਦਾ।
ਹੂੰ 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 ਹੂੰ।
ਤੇ ਉਹਨੇ ਬਹੁਤ ਜ਼ਿਆਦਾ ਬੰਦੇ, ਮਤਲਬ ਕਿ ਜੇ ਆਪਾਂ ਕਹਿ ਦਈਏ ਪੰਜਾਬੀ ਵੀ ਨੰਗੇ ਕਰਤੇ ਬਾਬੇ, ਠੀਕ ਹੈ ਨਾ, ਜਿਹੜੇ ਕਹਿੰਦੇ ਸੀਗੇ ਉਹ ਏਦਾਂ ਕਰਦਾ, ਉਹ ਏਦਾਂ ਕਰਦਾ ਵਾ, ਹਨਾ।
ਆਹੋ।
ਤਾਂ ਟੈਕਨੋਲੋਜੀ ਨੇ ਬਹੁਤ ਚੀਜ਼ਾਂ ਕਰ ਦਿੱਤੀਆਂ ਨੇ।
ਹੂੰ
ਹੁਣ ਦੇਖੋ, ਟੈਕਨੋਲੋਜੀ ਨੇ ਸਾਨੂੰ ਸੁਚੇਤ ਕਰ ਦਿੱਤਾ ਵਾ, ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ ਵਾੜ ਦਿੱਤੀ ਆ, ਅਸੀਂ ਕਿਸੇ ਵੀ ਜਗ੍ਹਾ ਜਾਂਦੇ ਹਾਂ, ਸਾਡੇ ਦਿਮਾਗ 'ਚ ਯਾਰ ਕਿਤੇ ਕੈਮਰਾ ਤਾਂ ਨਹੀਂ ਲੱਗਿਆ ਇੱਥੇ,
ਹੂੰ
ਹਨਾ, ਜਾਂ ਲਿਖਿਆ ਹੁੰਦਾ ਵਾ ਤੁਸੀਂ ਕੈਮਰੇ ਦੀ ਨਿਗਾਹ ਦੇ ਵਿੱਚ ਹੋ, ਹਨਾ।
ਹੂੰ
ਇਹ ਆ ਬਈ ਤੇਰੇ ਕਹਿਣ ਦਾ ਭਾਵ ਇਹੀ ਆ ਬਈ ਅਸੀਂ ਪ੍ਰੋਬਲਮ ਤੇ ਜ਼ਿਆਦਾ ਜ਼ੋਰ ਦਿੰਦੇ, ਜਿਹੜੇ ਬੰਦੇ ਪਹਿਲਾਂ ਪ੍ਰੋਬਲਮ ਦੀ ਸੋਚਦੇ ਸੀਗੇ ਉਹ ਸੋਲੂਸ਼ਨ ਤੇ ਨਹੀਂ ਜ਼ੋਰ ਦਿੰਦੇ ਸੀ। ਟੈਕਨੋਲੋਜੀ ਆਉਣ ਦੇ ਨਾਲ ਉਹ ਪ੍ਰੋਬਲਮ ਹੀ ਦੇਖ ਰਹੇ ਨੇ,
ਹੂੰ। ਉਹ ਪ੍ਰੋਬਲਮਾਂ ਹੀ ਦੇਖਦੇ ਆ।
ਹਨਾ, ਉਹ ਸੋਲੂਸ਼ਨ ਵੱਲ ਹੀ ਨਹੀਂ ਜਾ ਰਹੇ,
ਹੂੰ।
ਹਨਾ। ਚਲੋ ਆਲਮੋਸਟ ਆਪਣਾ ਹਨਾ 25 ਕੁ ਮਿੰਟ ਦਾ ਹੋ ਗਿਆ ਆ ਤੇ ਤੇਰੇ।
ਬਿਲਕੁਲ। ਇੱਕ ਵੱਜ ਗਿਆ ਮੇਰੇ ਵੱਲ ਵੀ ਇੱਥੇ ਤੇ ਬਸ ਹੋਰ ਕੋਈ ਗੱਲਬਾਤ ਕੀ ਆ, ਬਸ ਹੋਰ ਮੈਂ ਕੀ ਦੱਸਣਾ ਸੀਗਾ। ਹੋਰ ਪੰਜਾਬ ਦੀ ਫੇਰੀ ਬਸ ਤੈਨੂੰ ਦੱਸਤਾ ਵੀ ਭਰਾਵਾ, ਬਾਹਲਾ ਘੁੰਮਣ ਫਿਰਨ ਤਾਂ ਗਏ ਨੀ ਕਿਤੇ ਬਾਹਰ, ਪਿੰਡ ਪਿੰਡ ਦੇ ਨੇੜੇ ਹੀ ਰਹੇ ਆ।
ਓਕੇ।
ਮੇਰੀ ਆਵਾਜ਼ ਆਉਂਦੀ ਆ?
ਹਾਂਜੀ ਹਾਂਜੀ, ਆਵਾਜ਼ ਤੁਹਾਡੀ ਆਉਂਦੀ ਪ੍ਰੋਪਰ।
ਹਾਂ, ਤੇ ਉਸ ਤੋਂ ਇਲਾਵਾ ਤਾਂ ਕੋਈ ਗੱਲ ਖ਼ਾਸ ਰਹੀ ਨਹੀਂ। ਪਿੰਡ ਦੇ ਸਾਰੇ ਬੰਦਿਆਂ ਨੂੰ ਮਿਲ ਨਹੀਂ ਹੋਇਆ, ਜਿੰਨਿਆਂ ਨੂੰ ਮਿਲ ਹੋਇਆ ਥੋੜ੍ਹੇ, ਕਿਉਂਕਿ ਹੈ ਹੀ ਨਹੀਂ ਨਾ ਪਿੰਡ ਦੇ ਵਿੱਚ, ਬਹੁਤ ਘੱਟ ਆ ਮੇਰੇ ਬਰਾਬਰ ਦੇ ਹਾਣ ਦੇ ਆਪਣੇ, ਜਾਂ ਤਾਂ ਬਾਹਰ ਬੂਰ ਚਲੇ ਗਏ ਜਾਂ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਆ, ਪਿੰਡ 'ਚ ਘੱਟ ਦਿਖਦੇ ਬੰਦੇ।
ਹਾਂਜੀ।
ਤੇ
ਬਾਕੀ ਕਰਮਪਾਲ ਉੱਦਾਂ ਦਾ ਰਿਹਾ ਵੀ ਹੈ ਨੀ ਗਾ, ਹਨਾ। ਅਗਲਾ ਕਹਿੰਦਾ ਇਹ ਆਪਦੇ ਕੰਮ ਤੇ ਆ, ਮੈਂ ਆਪਦੇ ਕੰਮ ਤੇ ਆ। ਉਹ ਕਈ ਬੰਦੇ ਬੌਂਡਿੰਗ ਵੀ ਨਹੀਂ ਬਣਾ ਪਾਉਂਦੇ, ਹਨਾ।
ਹਾਂ ਹਾਂ।
ਅਗਲਾ ਕਹਿੰਦਾ ਆਪਾਂ ਇਹਦੇ ਤੋਂ ਕੀ ਲਵਾਂਗੇ, ਹਨਾ।
ਹਾਂ,
ਵੀ ਉੱਥੇ ਉਹ ਗੱਲ ਆ ਗਈ ਵੀ ਜੋ ਤੇਰੇ ਨਾਲ ਜਿਨ੍ਹਾਂ ਨੂੰ ਕੋਈ।
ਉਹੀ ਚੀਜ਼ ਆ। ਚੱਲ ਪਿੰਡ ਦੇ ਤਾਂ ਨਹੀਂ, ਯਾਰ ਦੋਸਤ ਲਾ ਲਓ ਜਾਂ ਰਿਸ਼ਤੇਦਾਰ ਲਾ ਲਓ, ਉਹ ਬੰਦੇ ਇਹ ਨਹੀਂ ਸੋਚਦੇ ਬੰਦਾ ਹਜ਼ਾਰਾਂ ਕਿਲੋਮੀਟਰ ਤੋਂ ਆਇਆ ਬਾਹਰੋਂ, ਵੀ ਚੱਲ ਅਸੀਂ ਮਿਲ ਲਈਏ।
ਬਿਲਕੁਲ ਬਿਲਕੁਲ।
ਉਹ ਕਹਿੰਦੇ ਵੀ ਨਹੀਂ, ਵੀ ਜੇ ਅਸੀਂ ਮਿਲਣ ਚਲੇ ਗਏ ਤਾਂ ਸਾਡੀ ਬੇਇੱਜ਼ਤੀ ਆ, ਤੇ ਇਹਨੇ ਸਮਝਣਾ ਵੀ ਮੈਂ ਖਣੀ ਬਾਹਰੋਂ ਆਇਆ ਤਾਂ ਮਿਲਣ ਆ ਗਏ। <laughs> ਉਹ ਕਹਿੰਦੇ ਵੀ ਇਹ ਮਿਲਣ ਆਵੇ ਪਹਿਲਾਂ, ਚੱਲ ਜੇ ਇੱਕ ਵਾਰੀ ਆ ਗਿਆ ਤਾਂ ਫਿਰ ਦੂਜੀ ਵਾਰੀ ਵੀ ਆਵੇ, ਇੱਕ ਵਾਰੀ ਤਾਂ ਚੱਲ ਉੱਦਾਂ ਹੀ ਆ ਗਿਆ ਹੋਣਾ, ਜੇ ਇਹਨੂੰ ਸੱਚੀ ਤਿਉ ਆ, ਸੱਚੀ ਪਿਆਰ ਆ ਤਾਂ ਦੂਜੀ ਵਾਰੀ ਆਵੇ।
ਬਿਲਕੁਲ। ਹਾਂਜੀ।
<laughs> ਹਾਂ, ਤੇ ਆਹ ਕੰਮ ਉਹ ਇਹ ਸੋਚ ਸਹੀ ਵੀ ਉਹੀ ਆ ਰਿਸ਼ਤੇਦਾਰਾਂ ਦੀ ਜਾਂ ਕਹਿ ਲਾ ਵੀ ਆਪਣੇ ਰਿਲੇਸ਼ਨ ਦੇ ਵਿੱਚ। ਉਸ ਤੋਂ ਇਲਾਵਾ ਤਾਂ ਬਾਕੀ ਜਿਹੜੀ ਕਰਪਸ਼ਨ ਕਰੁਪਸ਼ਨ ਦਾ ਲੱਗਿਆ ਸੀ ਵੀ ਸਰਕਾਰ ਬਦਲਣਾ, ਕੋਈ ਬਾਹਲਾ ਫਰਕ ਇੰਨਾ ਖਾਸ ਨਹੀਂ ਪਿਆ ਹੋਊਗਾ, ਫਰਕ ਪਿਆ ਹੋਊ, ਪਰ ਕਹਿੰਦੇ ਆ ਵੀ ਕੰਮ ਆ ਜਿਹੜਾ ਹੁਣ ਪਤਾ ਨਹੀਂ ਇੱਕ ਚੀਜ਼ ਹੋਰ ਜਿਹੜੀ ਮੈਂ ਤੁਹਾਨੂੰ ਦੱਸਦਾ ਸੀ ਵੀ ਜਿਹੜੀ ਖੱਜਲ ਹੋਏ ਆ ਵੀ ਜਦੋਂ ਸਿਸਟਮ ਖੜ੍ਹ ਜਾਂਦਾ, ਜਦੋਂ ਆਪਾਂ ਕਿਤੇ ਕੰਮ ਕਰਾਉਣ ਜਾਂਦੇ ਹਾਂ ਸਰਕਾਰੀ ਥਾਵਾਂ 'ਤੇ, ਉੱਥੇ ਕਹਿ ਦਿੰਦੇ ਵੀ ਸਿਸਟਮ ਨਹੀਂ ਚੱਲਦਾ।
ਨਹੀਂ ਹੁਣ ਉਹਨਾਂ ਦਾ ਕਿਹਾ। ਹਾਂਜੀ
ਉਹ ਸਿਸਟਮ ਨਹੀਂ ਚੱਲਦਾ ਦਾ ਮਤਲਬ ਕੀ ਹੁੰਦਾ ਵੀ ਇੰਟਰਨੈਟ ਨਹੀਂ ਚੱਲਦਾ, ਜਾਂ ਫਿਰ ਉਹ ਸਰਕਾਰੀ ਵੈੱਬਸਾਈਟ ਨਹੀਂ ਚੱਲਦੀ ਜਿਹਦੇ 'ਤੇ ਉਹ ਸਾਰਾ ਕੁਛ ਕਰਦੇ ਆ, ਜਾਂ ਫਿਰ ਉਹ ਸਿਸਟਮ ਨਹੀਂ ਚੱਲਦਾ ਦਾ ਮਤਲਬ ਇਹ ਹੁੰਦਾ ਵੀ ਪੈਸੇ ਦਿਓ ਫਿਰ ਚੱਲੂ।
ਹਾਂਜੀ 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 ਹਾਂਜੀ।
<laughs> ਹੈਂ?
ਹਾਂ, ਨਹੀਂ ਨਹੀਂ, ਕਰਮਪਾਲ ਫਰਕ ਵੀ ਬਹੁਤ ਪੈ ਗਿਆ ਵਾ, ਕਿਉਂਕਿ ਗੱਲ ਤਾਂ ਇਹ ਆ ਨਾ ਕਿ ਜੇ ਸਾਡੀ ਸਰਕਾਰ, ਮਤਲਬ ਪਿੰਡ ਦਾ ਸਰਪੰਚ ਬਦਲ ਗਿਆ ਵਾ ਹਨਾ, ਪਰ ਸਰਪੰਚ ਬਦਲਿਆ ਵਾ, ਸਰਪੰਚ ਦੀ ਸੋਚ ਤਾਂ ਨਹੀਂ ਨਾ ਬਦਲੀ।
ਹਾਂ। ਹਾਂ।
ਉਹਦੀ ਸੋਚ ਵੀ ਤਾਂ ਪਿਛਲੇ ਲੋਕਾਂ ਵਾਂਗੂ ਚੱਲ ਰਹੀ ਹੈ ਨਾ।
ਹੂੰ, ਹੂੰ, ਹੂੰ।
ਜੇ ਹੁਣ ਸਰਕਾਰ ਬਦਲ ਗਈ ਆ, ਜਿਹੜੇ ਅਫਸਰ ਪਿਛਲੇ 20 ਸਾਲ ਤੋਂ 25 ਸਾਲ ਤੋਂ ਕਰ ਰਹੇ ਆ, ਉਹ ਲਗਾਤਾਰ ਖਾ ਰਹੇ ਆ, ਤਾਂ ਉਹਨੂੰ ਕਿਤੇ ਨਾ ਕਿਤੇ ਸਮਾਂ ਲੱਗਦਾ ਵਾ।
ਹੂੰ, ਹੂੰ, ਹੂੰ। ਉਹ ਅਫਸਰ ਦਾ ਹਾਂ, ਮੈਨੂੰ ਵੀ ਇਹੀ ਲੱਗਦਾ ਵੀ ਹੋ ਸਕਦਾ ਵੀ ਭਗਵੰਤ ਮਾਨ ਹੁਣੀ ਉਹ ਠੀਕ ਆ, ਆਪਦਾ ਵਧੀਆ ਕਰਦੇ ਹੋਣ, ਪਰ ਜਿਹੜੀ ਅਫਸਰਸ਼ਾਹੀ ਆ ਨਾ, ਤੇ ਇਹ ਉਹਨਾਂ ਦੇ ਹਜੇ ਕੰਟਰੋਲ 'ਚ ਘੱਟ ਹੋਵੇ, ਕਿਉਂਕਿ ਇੱਕਦਮ ਜੇ ਉਹ ਸਾਰਿਆਂ ਨੂੰ ਸਖਤਾਈ ਕਰਨਗੇ ਤਾਂ ਬਹੁਤ ਖਿਲਾਰਾ ਪੈ ਜਾਊਗਾ, ਫਿਰ ਇਹ ਸਰਕਾਰ ਚੱਲਣੀ ਨਹੀਂ।
ਹਾਂ, ਬਿਲਕੁਲ ਬਿਲਕੁਲ।
ਹੋ ਸਕਦਾ ਹੌਲੀ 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 ਕਰਨਗੇ। ਚਲੋ ਜਿਵੇਂ ਵੀ ਹੋਊਗਾ ਵਧੀਆ ਹੋਊਗਾ। ਤੇ ਇਹ ਆਪਣਾ ਭਾਈ ਸੀਗਾ ਇੰਡੀਆ ਦਾ ਟੂਰ, ਜੇ ਕੋਈ ਵਿੱਚ ਦੀ ਹੋਰ ਗੱਲਾਂ ਬਾਤਾਂ ਯਾਦ ਹੋਈਆਂ ਅਗਲੇ ਪ੍ਰੋਗਰਾਮਾਂ 'ਚ ਗੱਲ ਕਰਾਂਗੇ। ਤੇ ਸਾਰਿਆਂ ਨੂੰ ਸੌਰੀ ਭਰਾਵੋ, 1.5-2 ਮਹੀਨਾ ਹੋ ਗਿਆ ਘੱਟੋ ਘੱਟ ਸਾਡੇ ਤੋਂ ਨਹੀਂ ਟਾਈਮ ਨਿਕਲਿਆ। ਮੈਂ ਕੀਤੀਆਂ ਹੋਈਆਂ ਰਿਕਾਰਡਿੰਗਾਂ ਇਕੱਲੇ ਨੇ, ਔਰ ਜਦੋਂ ਉੱਥੇ ਨੈੱਟ ਨੁੱਟ ਬੰਦ ਸੀਗਾ ਅੰਮ੍ਰਿਤਪਾਲ ਵਾਲੀਆਂ ਤੇ ਹੋਰ ਉਹਦੇ ਬਾਰੇ ਆਪਾਂ ਫੇਰ ਗੱਲ ਕਰ ਲਵਾਂਗੇ, ਕਿਉਂਕਿ ਉਹ ਫਿਰ ਹੁਣ ਰਿਕਾਰਡਿੰਗ ਪਹਿਲਾਂ ਦੀ ਕੀਤੀ ਹੋਈ ਤਾਂ ਫਿਰ ਉਹ ਜ਼ਿਆਦਾ ਪੁਰਾਣੀ ਜਿਹੀ ਗੱਲ ਹੋ ਜਾਣੀ ਆ।
ਹਾਂਜੀ।
ਉਹ ਹੁਣ ਮੈਂ ਕਿਹਾ ਕੀ ਅਪਲੋਡ ਕਰਨੀ ਆ।
ਨਹੀਂ ਨਹੀਂ, ਉਹ ਤਾਂ ਨਵਾਂ ਤੋਂ ਨਵਾਂ ਮੁੱਦਾ ਐਡ ਹੁਣ ਹੋ ਰਿਹਾ ਜੀ ਇੰਡੀਆ ਦੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ। ਤੁਸੀਂ ਸਵੇਰੇ ਉੱਠੋਗੇ, ਫੇਸਬੁੱਕ ਦੇਖੋਗੇ ਨਾ, ਤਾਂ ਤੁਹਾਨੂੰ ਕੋਈ ਨਾ ਕੋਈ ਨਵਾਂ ਮੁੱਦਾ ਮਿਲੂਗਾ ਹੀ ਮਿਲੂਗਾ।
ਹੂੰ। ਹਾਂ, ਕੋਈ ਨਹੀਂ, ਹੁਣ ਆਪਾਂ ਨਵੇਂ ਮੁੱਦਿਆਂ 'ਤੇ ਗੱਲਾਂ ਕਰਾਂਗੇ ਜਿਵੇਂ ਜਿਵੇਂ ਟਾਈਮ ਲੱਗੂਗਾ।
ਹਾਂਜੀ, ਕੋਈ ਗੱਲ
ਤੇ 30 ਮਿੰਟ ਆਪਣੇ ਹੋਣ ਵਾਲੇ, ਆਲਮੋਸਟ 20 ਕੁ ਸਕਿੰਟ ਰਹਿ ਗਏ। ਤੁਸੀਂ ਕਹਿ ਦਿਓ ਕੋਈ ਆਖਰੀ ਗੱਲ ਕਹਿਣੀ ਆ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੀ, ਆਪਾਂ ਬਸ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ, ਤੇ ਤੁਸੀਂ ਜੁੜੇ ਰਹੋ ਸਾਡੇ ਇਸ ਪੰਜਾਬੀ ਪੋਡਕਾਸਟ ਨਾਲ। ਤੇ ਇੱਕ ਵਾਰ ਫਿਰ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਮੇਰਾ ਇਹ ਪੰਜਾਬੀ ਪੋਡਕਾਸਟ ਸੁਣਿਆ, ਤੇ ਮਿਲਦੇ ਹਾਂ ਇੱਕ ਨਵੇਂ ਪੋਡਕਾਸਟ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ। ਧੰਨਵਾਦ।